ਆਹ ਤਿੰਨ ਦਿੱਤੇ ਆ ਹੈ?
ਇਹ ਤਿੰਨੇ ਪੱਠਾਂ ਨੇ।
ਫਿਰ ਬਾਈ ਦੁੱਧ ਇਹਨਾਂ ਨੂੰ ਕਿਵੇਂ ਪੂਰਾ ਕਰਦੇ ਹੋ? ਜੇ ਘੱਟ ਵੱਧ ਪੀ ਜਾਣ, ਕਈ ਵਾਰੀ ਕੋਈ ਦਿੱਕਤ ਆ ਜੇ?
ਬਾਈ ਆਪਾਂ ਚੰਗਾਉਣੀ ਉਸ ਹਿਸਾਬ ਨਾਲ।
ਅੱਛਾ, ਜੇ ਬਾਈ ਦੇਖੋ ਇਹ ਬੱਕਰੀਆਂ ਹੋਣਗੀਆਂ ਯਾਰ, ਛੇਤੀ ਕਾਮਯਾਬ ਹੋ ਜਾਂਦਾ ਬੰਦਾ, ਕਿਉਂਕਿ ਜਦੋਂ ਦੋ ਦੋ ਪੱਠਾਂ ਆ ਗਈਆਂ, ਇੱਕ ਬੱਕਰਾ ਆ ਗਿਆ।
ਆਪਣੇ ਕੋਲੇ ਬਾਈ ਪਹਿਲਾਂ ਵੀ ਤਿੰਨ ਤਿੰਨ ਆਈਆਂ ਪੱਠਾਂ, ਆਪਣੇ ਕੋਲੇ ਬਹੁਤ ਆ ਰਹੀਆਂ ਮਹਾਰਾਜ ਦੀ ਕਿਰਪਾ ਨਾਲ।
ਅੱਛਾ ਪੱਠਾਂ। ਤੇ ਜਿਵੇਂ ਬਾਈ ਵਿੱਚ ਬੰਦੇ ਫੇਲ ਹੋ ਗਏ ਨਾ, ਉਹ ਉਹ ਕਹਿ ਦਿੰਦੇ ਆ ਵੀ ਕਿੱਤਾ ਮਾੜਾ ਬੱਕਰੀਆਂ ਵਾਲਾ,
ਹਾਂਜੀ, ਨਹੀਂ ਕਿੱਤਾ ਨਹੀਂ ਮਾੜਾ ਬਾਈ, ਉਹ ਬੰਦੇ ਦੇ ਆਪ ਦੇ ਤੇ ਡਿਪੈਂਡ ਕਰਦਾ। ਤੁਸੀਂ ਇਹਨੂੰ ਪੜੋ, ਜਦੋਂ ਆਪਾਂ ਕਿਸੇ ਦੇ ਸਿਰ ਤੇ ਚੱਲਾਂਗੇ ਨਾ ਫਿਰ ਉਹ ਮਾੜਾ ਹੀ ਬਣ ਜਾਂਦਾ।
ਵੀ ਬਾਹਲਾ ਖਰਚ ਨਹੀਂ ਕਰਦੇ ਇਹਨਾਂ ਤੇ।
ਨਾ ਬਾਹਲਾ ਖਰਚੀ ਵਿੱਚ ਕਹਿੰਦਾ ਜੀ, ਚੌਕਰ ਖੋਲਤਾ, ਦਾਣੇ ਖੋਲ, ਤੈਨੂੰ ਬਚੂਗਾ ਕੀ?
ਹਾਂ
ਮੱਝ ਦੇ ਦੁੱਧ ਸੱਤ ਅੱਠ ਕਿਲੋ ਕਹਿੰਦੇ ਕਟਰੂ ਨੂੰ ਸਾਰਾ ਸਾਰਾ ਛੱਡ ਦਿਓ, ਉਹ ਦਾਣਾ ਕਿੱਥੋਂ ਪਾਊਗਾ?
ਹੂੰ
ਇਹ ਚੀਜ਼ਾਂ ਵੀ ਦੇਖੋ ਨਾ ਵੀ ਦਿਖਾਵੇ ਬਈ ਪੰਪ ਆ, ਉਹ ਕਿੰਨੇ ਮਰਜ਼ੀ ਮਾਰੀ ਜਾਓ, ਮੈਂ ਮਾਰ ਦਿੰਨਾ।
ਵੀ ਵਿੱਚ ਲੋਕਾਂ ਦਿਖਾਵੇ ਦੇ ਮਾਰੀ ਪਾ। ਹਾਂ ਹੂੰ
ਖਰਚਾ ਅੱਜ ਕੱਲ ਆਪਾਂ ਕਿੱਤਾ ਕਰਦੇ ਕਿਉਂ ਆ, ਕਮਾਈ ਕਰਕੇ ਕਰਦੇ ਆ।
ਵੀ ਕਮਾਈ ਕਰੀਏ ਚੋਂ।
ਜੇ ਆਪਾਂ ਇਹਨਾਂ ਨੂੰ ਖਵਾਤਾ ਸਾਰਾ ਕੁਛ, ਫਿਰ ਆਪਾਂ ਜਾਵਾਂਗੇ ਕਿੱਧਰ ਨੂੰ?
ਹੂੰ ਹੂੰ
ਇਕੱਤੀ ਹਜ਼ਾਰ ਰੁਪਏ ਦੀਆਂ ਆਈਆਂ ਦੋਵੇਂ ਬੱਕਰੀਆਂ।
ਅੱਛਾ, ਦੋਨੇ ਇਕੱਤੀ ਹਜ਼ਾਰ ਦੀਆਂ ਹੈ।
ਹਾਂਜੀ, ਸਭ ਤੋਂ ਪਹਿਲੀਆਂ ਬੱਕਰੀਆਂ ਵੀ ਜਿਨ੍ਹਾਂ ਨੇ ਆਪਣੇ ਕੋਲੇ ਇਸ ਟਾਈਮ ਫਾਰਮ ਦੇ ਵਿੱਚ ਸੱਤ ਅੱਠ ਪੱਠਾਂ ਇਹਦੀਆਂ ਨੇ, ਛੇ ਸੱਤ ਪੱਠਾਂ ਹੀ ਇਹਦੀਆਂ ਨੇ।
ਹੂੰ
ਘਾਟਾ ਤਾਂ ਬਈ ਇਹ ਗੱਲ ਆ ਵੀ ਆਪਾਂ ਦੇਖੋ ਥੋੜੇ ਬਜਟ ਤੋਂ ਸ਼ੁਰੂ ਕਰਿਆ ਸੀਗਾ, ਥੋੜੇ ਬਜਟ ਤੋਂ ਘਾਟਾ ਪੈਣ ਵਾਲਾ ਕੋਈ ਕੰਮ ਹੈ ਨਹੀਂ ਸੀ।
ਹੂੰ
ਵੀ ਜਿਹੜੇ ਬੰਦਿਆਂ ਨੂੰ ਨੌਲੇਜ ਘੱਟ ਆ, ਪੈਸੇ ਵੱਧ ਲਾ ਲੈਂਦੇ ਆ, ਜਦੋਂ ਪੈਸੇ ਵੱਧ ਲਾ ਲੈਂਦੇ ਆ ਉਹਨਾਂ ਨੂੰ ਪਹਿਲਾਂ ਹੀ ਬੱਕਰੀ ਉਹਨੇ ਦੀ ਹੁੰਦੀ ਨਹੀਂ, ਰੇਟ ਵੱਧ ਲਾ ਕੇ ਦੇ ਦਿੰਦੇ ਆ, ਮੁੜ ਕੇ ਉਹਦੇ ਵਿੱਚੋਂ ਕੁਝ ਨਿਕਲਦਾ ਨਹੀਂ, ਸਾਲ ਡੇਢ ਸਾਲ ਬਾਅਦ ਅਗਲਾ ਡੰਡਾ ਡੇਰਾ ਸਭ ਕੁਝ ਚੱਕ ਕੇ ਵੇਚ ਦਿੰਦਾ।
ਹੂੰ ਹੂੰ ਠੀਕ ਹੈ। ਹੂੰ ਕਿਤੇ ਐਂ ਮਨ ਜਾਂਦਾ ਨਹੀਂ ਹੁੰਦਾ ਵੀ ਛੱਡ ਦਈਏ ਕੰਮ?
ਨਹੀਂ ਨਹੀਂ, ਹੁਣ ਬਾਈ ਕਾਹਦੀ ਖਾਤਰ ਛੱਡਣਾ, ਹੁਣ ਤਾਂ ਸਾਰਾ ਕੁਝ ਸਿੱਖ ਲਿਆ।
ਅੱਛਾ।
ਧੱਕੇ ਖਾਣੇ ਸੀ ਉਹ ਤਾਂ ਖਾ ਲਏ ਆਪਾਂ।
ਹੂੰ
ਬਰੀਡ ਬਾਰੇ ਆਪਾਂ ਨੂੰ ਪਹਿਲਾਂ ਘੱਟ ਜਾਣਕਾਰੀ ਸੀਗੀ, ਪੁੱਛਦੇ ਹੁੰਦੇ ਸੀ ਕਿਸੇ ਕੋਈ ਸੱਚ ਨਹੀਂ ਸੀ ਦੱਸਦਾ, ਜਿਹੜੀ ਚੰਗੀ ਚੀਜ਼ ਨੂੰ ਮਾੜੀ ਕਹਿੰਦਾ ਸੀ, ਮਾੜੀ ਨੂੰ ਚੰਗੀ ਕਹਿੰਦਾ ਸੀ।
ਹੂੰ
ਅਸੀਂ ਆਪ ਹੀ ਸਾਂਭਦੇ ਹਾਂ, ਕਿਉਂ ਪਤਾ ਕੀ ਅਸੀਂ ਰੱਖ ਲਿਆ ਸੀ ਬੰਦਾ, ਜੇ ਇਹਨਾਂ ਤੇ ਬੰਦਾ ਰੱਖਾਂਗੇ ਬੰਦੇ ਨੇ ਤੁਹਾਡੇ ਪੱਲੇ ਕੁਝ ਨਹੀਂ ਪਾਉਣਾ ਬੱਕਰੀਆਂ ਦੇ ਵਿੱਚ।
ਹੂੰ ਹਾਂ ਹੂੰ
ਇਹ ਜੇ ਮੈਂ ਨਵੇਂ ਕੋਈ ਫਾਰਮਰ ਆ ਉਹਨਾਂ ਨੂੰ ਵੀ ਕਹਿਣਾ, ਜੇ ਤੁਸੀਂ ਆਪ ਕੰਮ ਇਹਨਾਂ ਦੀ ਦੇਖਭਾਲ ਨਹੀਂ ਕਰ ਸਕਦੇ ਤੁਸੀਂ ਕਾਮਯਾਬ ਨਹੀਂ ਹੋ ਸਕਦੇ।
ਹੂੰ ਬਾਈ ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਖਾਸ ਹੋਣ ਵਾਲੀ ਆ, ਕਿਉਂਕਿ ਅੱਜ ਆਪਾਂ ਜਿਹੜੇ ਬਾਈਆਂ ਲਵੇ ਪਹੁੰਚੇ ਆ ਨਾ, ਤਾਂ ਇਹਨਾਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਬੱਕਰੀ ਫਾਰਮ ਸ਼ੁਰੂ ਕਰਨ ਲਈ ਬੜਾ ਸਟਰਗਲ ਕੀਤਾ। ਸਟਰਗਲ ਕਿਵੇਂ ਕੀਤਾ ਉਹ ਸਾਰੀ ਗੱਲਬਾਤ ਆ ਵੀਡੀਓ ਦੇ ਵਿੱਚ ਸਮਝਾਵਾਂਗੇ। ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ ਤੇ ਬਾਈ ਗੁਰਪ੍ਰੀਤ ਦੇ ਘਰੇ ਪਹੁੰਚੇ ਆਪਾਂ। ਇਹਨੂੰ ਦੋ ਢਾਈ ਸਾਲ ਹੋ ਗਏ ਸ਼ੁਰੂ ਕੀਤੇ ਨੂੰ, ਪਰ ਦੋ ਢਾਈ ਸਾਲਾਂ ਦੇ ਵਿੱਚ ਚੰਗੇ ਜਾਨਵਰ ਆ ਜਿਹੜੇ ਉਹ ਆਪਦੇ ਫਾਰਮ ਦੇ ਵਿੱਚ ਬਣਾ ਲਏ। ਬਾਈ ਸਤਿ ਸ੍ਰੀ ਅਕਾਲ, ਸਵਾਗਤ ਆ ਸਾਡੀ ਅੱਜ ਦੀ ਇਸ ਵੀਡੀਓ ਵਿੱਚ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਗੁਰਪ੍ਰੀਤ, ਜਿਵੇਂ ਹੁਣ ਤੈਨੂੰ ਦੋ ਸਾਲ ਹੋ ਗਏ ਨਾ, ਤਾਂ ਜਿਹੜਾ ਇਹ ਸ਼ੁਰੂ ਕੀਤਾ ਫਾਰਮ ਉਹ ਕਿਵੇਂ ਕੀਤਾ, ਕੀ ਸੋਚਿਆ ਸੀ ਤੇ ਕਿੰਨੀਆਂ ਬੱਕਰੀਆਂ ਤੋਂ ਸ਼ੁਰੂ ਕੀਤਾ ਸੀ ਬਾਈ?
ਹਾਂਜੀ ਹਾਂਜੀ ਬਾਈ। ਹਾਂਜੀ ਬਾਈ, ਇਹ ਬਾਈ ਜੀ ਆਪਾਂ ਸ਼ੁਰੂ ਕਰਿਆ ਸੀਗਾ ਪਹਿਲਾਂ ਜਾ ਕੇ ਬੱਕਰੀਆਂ ਮਨੀ ਦੇਖ ਕੇ ਵੀ ਇਹ ਕਿਵੇਂ ਬੱਕਰੀ ਨੂੰ ਸਾਂਭਦੇ ਆ, ਕੀ ਸਾਂਭ ਸੰਭਾਲ ਆ ਇਹਦੀ।
ਹੂੰ
ਫਿਰ ਆਪਾਂ ਚਾਰ ਕੁ ਨਗਾਂ ਤੋਂ ਸ਼ੁਰੂ ਕਰਿਆ ਸੀਗਾ। ਦੋ ਕੁ ਆਪਣੇ ਕੋਲੇ ਸਵਾਨ ਬੱਕਰੀਆਂ ਆਈਆਂ ਸੀ, ਦੋ ਆਪਣੇ ਕੋਲੇ ਪੱਠਾਂ ਆਈਆਂ ਸੀ।
ਠੀਕ ਹੈ,
ਆਪਣੇ ਕੋਲ ਮੇਨ ਚਾਰ ਬੱਕਰੀਆਂ ਆਈਆਂ ਸੀ ਪਹਿਲਾਂ।
ਠੀਕ ਹੈ। ਪਹਿਲਾਂ ਕਿੰਨੇ ਕੁ ਪੈਸੇ ਲਾਏ ਸੀ ਫਿਰ ਉਹਨਾਂ ਤੇ?
ਹਾਂਜੀ, ਪੈਸੇ ਆਪਾਂ ਕੁੱਲ ਮਿਲਾ ਕੇ ਬਵੰਜਾ ਹਜ਼ਾਰ ਰੁਪਈਆ ਲਾਇਆ ਸੀ ਆਪਾਂ, ਬਵੰਜਾ ਹਜ਼ਾਰ ਲਾਇਆ ਸੀ ਟੋਟਲ।
ਫਾਰਮ ਸ਼ੁਰੂ ਬਵੰਜਾ ਹਜ਼ਾਰ ਚ ਕੀਤਾ ਸੀ। ਤੇ ਜਿਵੇਂ ਆ ਹੁਣ ਬਈ ਇਹ ਸੈਟਅਪ ਕਰ ਲਿਆ ਆਪਾਂ ਸਾਰਾ ਹਨਾ ਫਾਰਮ ਦਾ, ਪੋਰਸ਼ਨ ਬਣਾ ਲਏ, ਇੱਧਰ ਅਲੱਗ ਉਹ ਕਰਤਾ, ਉਦੋਂ ਫਿਰ ਕਿਵੇਂ ਸੀਗਾ ਉਹਦਾ?
ਹਾਂਜੀ ਹਾਂਜੀ।
ਦੇਸੀ ਤਰੀਕੇ ਸੀ, ਉਹੀ ਸਿੱਧੀਆਂ ਹੀ?
ਹਾਂਜੀ ਹਾਂਜੀ, ਉਦੋਂ ਆਪਣੇ ਕੋਲੇ ਉਧਰ ਮੱਝਾਂ ਵਾਲੇ ਘਰੇ ਸੀਗੀਆਂ ਜੀ। ਇੱਕ ਪੋਰਸ਼ਨ 'ਚ ਹੀ ਸੀਗੀਆਂ, ਹਾਂਜੀ।
ਅੱਛਾ, ਊਂ ਰੱਖ ਲਈਆਂ ਸੀ। ਅੱਛਾ, ਇੱਕ ਪੋਰਸ਼ਨ 'ਚ ਸੀ।
ਹਾਂਜੀ।
ਤੇ ਉਹ ਬੱਕਰੀਆਂ ਹੁਣ ਹੈਗੀਆਂ ਜਿਨ੍ਹਾਂ ਤੋਂ ਸ਼ੁਰੂ ਕੀਤਾ ਸੀ ਫਾਰਮ?
ਹਾਂਜੀ ਹਾਂਜੀ, ਉਹ ਆਪਣੇ ਕੋਲੇ ਸਾਰੀਆਂ ਬੱਕਰੀਆਂ, ਚਾਰੇ ਬੱਕਰੀਆਂ ਇਸ ਟਾਈਮ ਹਾਜ਼ਰ ਆ ਫਾਰਮ ਦੇ ਉੱਪਰ।
ਠੀਕ ਹੈ। ਲਓ ਬਾਈ, ਉਹ ਤੇ ਸ਼ੁਰੂ ਕਰਦੇ ਆਂ ਤੇ ਬਾਕੀ ਵੀਡੀਓ 'ਚ ਬਣੇ ਰਹਿਓ, ਤੁਹਾਨੂੰ ਸਾਰੀ ਗੱਲਬਾਤ ਸਮਝਾਵਾਂਗੇ ਵੀ ਜੇ ਕਿਸੇ ਨੇ ਫਾਰਮ ਨਵਾਂ ਸ਼ੁਰੂ ਕਰਨਾ ਤਾਂ ਵੀ ਕਿਵੇਂ ਹੁੰਦਾਗਾ ਇਹ ਫਾਰਮ ਸ਼ੁਰੂ।
ਹਾਂਜੀ।
ਇਹ 'ਚ ਘਾਟਾ ਤਾਂ ਨਹੀਂ ਪਿਆ ਬਾਈ ਬਾਹਲਾ ਕਿਤੇ?
ਘਾਟਾ ਤਾਂ ਬਈ ਇਹ ਗੱਲ ਆ ਵੀ ਆਪਾਂ ਦੇਖੋ ਥੋੜੇ ਬਜਟ ਤੋਂ ਸ਼ੁਰੂ ਕਰਿਆ ਸੀਗਾ, ਥੋੜੇ ਬਜਟ ਤੋਂ ਘਾਟਾ ਪੈਣ ਵਾਲਾ ਕੋਈ ਕੰਮ ਹੈ ਨਹੀਂ ਸੀ।
ਹੂੰ ਹੂੰ
ਬਾਕੀ ਆਪਾਂ ਨੂੰ ਆਪ ਨੂੰ ਨੌਲੇਜ ਸੀਗੀ ਵੀ ਜਿਹੜੇ ਬੰਦਿਆਂ ਨੂੰ ਨੌਲੇਜ ਘੱਟ ਆ, ਪੈਸੇ ਵੱਧ ਲਾ ਲੈਂਦੇ ਆ, ਜਦੋਂ ਪੈਸੇ ਵੱਧ ਲਾ ਲੈਂਦੇ ਆ ਉਹਨਾਂ ਨੂੰ ਪਹਿਲਾਂ ਹੀ ਬੱਕਰੀ ਉਹਨੇ ਦੀ ਹੁੰਦੀ ਨਹੀਂ, ਰੇਟ ਵੱਧ ਲਾ ਕੇ ਦੇ ਦਿੰਦੇ ਆ, ਮੁੜ ਕੇ ਉਹਦੇ ਵਿੱਚੋਂ ਕੁਝ ਨਿਕਲਦਾ ਨਹੀਂ, ਸਾਲ ਡੇਢ ਸਾਲ ਬਾਅਦ ਅਗਲਾ ਡੰਡਾ ਡੇਰਾ ਸਭ ਕੁਝ ਚੱਕ ਕੇ ਵੇਚ ਦਿੰਦਾ।
ਹੂੰ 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 ਠੀਕ ਹੈ। ਹੂੰ
ਵੱਡਾ ਕਾਰਨ ਆ ਜਿਹੜਾ ਮੈਂ ਅੱਜ ਵੀ ਇਹ ਗੱਲ ਕਹਿਣਾਗਾ, ਭਰਾ ਆਪਣੇ ਜਿੰਨੇ ਆ, ਜਿੰਨੇ ਮੁੰਡੇ ਨੇ ਨਵਾਂ ਕੰਮ ਚਲਾਉਣਾਗਾ, ਵੀ ਪਹਿਲਾਂ ਤੁਸੀਂ ਇਹ ਚੀਜ਼ ਬਾਰੇ ਜਾਣੋ ਵੀ ਬੱਕਰੀ ਨੂੰ ਤੁਸੀਂ ਸਾਂਭਣਾ ਕਿਵੇਂ ਆ, ਕੀ ਇਹਦੀ ਸਾਂਭ ਸੰਭਾਲ ਆ, ਇਹਦੇ ਵਿੱਚ ਵੜੋ, ਵਿੱਚ ਵੜ ਕੇ ਇਹਦੇ ਫੇਰ ਤੁਸੀਂ ਸਾਰਾ ਕੁਝ ਕਰ ਸਕਦੇ ਹੋ।
ਹੂੰ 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 ਠੀਕ ਹੈ। ਠੀਕ ਹੈ।
ਨਹੀਂ ਉਹ ਤੋਂ ਬਾਅਦ ਜੇ ਤੁਸੀਂ ਇਹਦੇ ਬਾਰੇ ਤੁਹਾਨੂੰ ਨੌਲੇਜ ਨਹੀਂ ਹੈਗੀ, ਪਹਿਲਾਂ ਹੀ ਤੁਸੀਂ ਵਿੱਚ ਵਿੱਚ, ਹੁਣ ਮੈਂ ਦੇਖਿਆ ਪੰਜਾਹ ਸੱਠ ਹਜ਼ਾਰ ਬੱਕਰੀ ਦੇ ਲਾਤਾ, ਸਾਂਭ ਸੰਭਾਲ ਚੰਗੀ ਤਰ੍ਹਾਂ ਹੁੰਦੀ ਨਹੀਂ ਹੈਗੀ, ਬੱਕਰੀ ਆ ਕੇ ਉੱਨੀ ਇੱਕੀ ਹੋ ਜੇ, ਸਾਹ ਵਾਲਾ ਜਾਨਵਰ ਆ, ਧੋਖਾ ਦੇ ਜੇ, ਘਾਟਾ ਪੈ ਜਾਂਦਾ, ਮੁੜ ਕੇ ਅਗਲਾ ਕਹਿੰਦਾ ਛੱਡੋ ਖੜਾ।
ਹੂੰ ਹੂੰ
ਹੁਣ ਆਪਣੀਆਂ ਨੇ ਸਭ ਤੋਂ ਪਹਿਲੀਆਂ ਚਾਰ ਬੱਕਰੀਆਂ ਨੇ, ਇੱਕ ਆਹ ਬੱਕਰੀ ਆ, ਆਹ ਜਿਹੜੀਆਂ ਦੋ ਬੱਕਰੀਆਂ ਜੀ, ਆਹ ਦੋ ਬੱਕਰੀਆਂ ਆਪਾਂ ਸੂਣ ਵਾਲੀਆਂ ਲੈਤੀਆਂ ਸੀ।
ਹੂੰ ਉਹ ਦਿਖਾਉਂਦੇ ਆ ਬਾਈ ਜਿਹੜੀਆਂ ਸਭ ਤੋਂ ਪਹਿਲਾਂ ਬਾਈ ਨੇ ਬੱਕਰੀਆਂ ਫਾਰਮ ਦੇ ਵਿੱਚ ਲਿਆਂਦੀਆਂ ਸੀ। ਉਹ ਉੱਥੇ ਕਰ ਲਈ ਬਾਈ ਉਧਰ।
ਇਹ ਬੱਕਰੀਆਂ ਆਪਣੀਆਂ ਤੁਸੀਂ ਐਂ ਹਿਸਾਬ ਲਾ ਲਓ ਇਕੱਤੀ ਹਜ਼ਾਰ ਰੁਪਏ ਦੀਆਂ ਆਈਆਂ ਦੋਵੇਂ ਬੱਕਰੀਆਂ।
ਹੂੰ ਅੱਛਾ, ਦੋਨੇ ਇਕੱਤੀ ਹਜ਼ਾਰ ਦੀਆਂ ਹੈ।
ਹਾਂਜੀ,
ਠੀਕ ਹੈ।
ਇਕੱਤੀ ਹਜ਼ਾਰ ਦੀਆਂ ਸਭ ਤੋਂ ਪਹਿਲੀਆਂ ਬੱਕਰੀਆਂ ਵੀ ਜਿਨ੍ਹਾਂ ਨੇ ਆਪਣੇ ਕੋਲੇ ਇਸ ਟਾਈਮ ਫਾਰਮ ਦੇ ਵਿੱਚ ਸੱਤ ਅੱਠ ਪੱਠਾਂ ਇਹਦੀਆਂ ਨੇ, ਛੇ ਸੱਤ ਪੱਠਾਂ ਹੀ ਇਹਦੀਆਂ ਨੇ।
ਹੂੰ ਤੇ ਬਾਈ ਇਹ ਬੱਕਰੀਆਂ ਲਿਆਂਦੀਆਂ ਸੀ ਪਹਿਲਾਂ ਹੈ?
ਹਾਂਜੀ, ਇਹ ਆਪਣੀਆਂ ਇਕੱਤੀ ਹਜ਼ਾਰ ਦੇ ਪ੍ਰਾਈਜ਼ ਦੀਆਂ ਬੱਕਰੀਆਂ ਆਈਆਂ ਵੀਆਂ ਦੋਨੇ।
ਇਹ ਦੋਨੇ ਸ਼ੇਰੀਆਂ।
ਹਾਂਜੀ ਹਾਂ, ਇਹ ਆਪਾਂ ਬਾਈ ਬਖਤਗੜੋਂ ਲੈਤੀਆਂ ਸੀਗੀਆਂ, ਜ਼ਿਮੀਂਦਾਰ ਕੋਲ ਹੀ ਸੀਗੀਆਂ।
ਇਹ ਕਿਹੜੇ ਘਰੋਂ ਲਿਆਂਦੀਆਂ ਸੀ ਬਾਈ ਫਿਰ ਤੁਸੀਂ? ਅੱਛਾ, ਬਖਤਗੜ੍ਹ ਇੱਥੇ ਤੁਹਾਡੇ ਨਾਲ ਰਹਿ ਗਿਆ ਹਨਾ।
ਹਾਂਜੀ, ਜ਼ਿਮੀਂਦਾਰ ਕੋਲੇ ਸੀਗੀਆਂ।
ਅੱਛਾ
ਬਲੱਡ ਲਾਈਨ ਇਹ ਜਾਣੀ ਕਿ ਸਮਝ ਲਓ ਵੀ ਬਖਤਗੜ੍ਹ ਵਾਲੀ, ਜਿਵੇਂ ਇੱਥੇ ਸਾਡੇ ਬਰੀਡਰ ਰੱਖਦੇ ਆ, ਉਹਨਾਂ ਦੀ ਬਲੱਡ ਲਾਈਨ ਸੀਗੀ, ਉਹਨਾਂ ਦੇ ਵਿੱਚੋਂ ਹੀ ਆਈਆਂ ਵੀਆਂ।
ਅੱਛਾ, ਉਹਨਾਂ ਵਾਲੀ ਹੈ। ਠੀਕ ਹੈ। ਲਓ ਵੀ ਬਖਤਗੜ੍ਹ ਵਾਲਿਆਂ ਤੋਂ ਸ਼ੁਰੂ ਕੀਤਾ ਸੀ ਬਾਈ ਨੇ ਫਾਰਮ।
ਹਾਂਜੀ
ਵੀ ਮੰਨ ਕੇ ਚਲੋ ਹੈ ਕਿਸੇ ਦੇ ਜੱਟ ਜ਼ਿਮੀਦਾਰ ਦੇ ਘਰੇ ਸੀ, ਪਰ ਹੈਗੀਆਂ ਉਹਨਾਂ ਵਾਲੀਆਂ ਹੀ ਨੇ ਹਨਾ।
ਹਾਂਜੀ, ਹਾਂਜੀ,
ਠੀਕ ਹੈ। ਤੇ ਇਹ ਦੋ ਬੱਕਰੀਆਂ ਇਹ ਸੀ, ਤੀਜੀ ਕਿਹੜੀ ਸੀ ਬਾਈ?
ਦੋ ਬੱਕਰੀਆਂ ਆ ਸੀ ਜੋੜਾ ਆ।
ਅੱਛਾ, ਜੋੜਾ। ਚਾਰ ਬੱਕਰੀਆਂ ਲਿਆਂਦੀਆਂ ਸੀ।
ਹਾਂਜੀ ਹਾਂਜੀ, ਇਹ ਪੱਠਾਂ ਸੀਗੀਆਂ ਜੀ ਉਸ ਟਾਈਮ। ਇਹ ਮਤਲਬ ਆ ਤਾਂ ਜਿਹੜਾ ਰੋਸੀ ਆ ਬਖਤਗੜੀਆ, ਉਹਦੇ ਘਰੋਂ ਗਈ ਵੀ ਆ ਇਹ ਪੱਠ, ਕਿਸੇ ਕੋਲੇ ਗਈ ਸੀ, ਆਪਣਾ ਮਿੱਤਰ ਸੀ, ਉਹਨੇ ਆਪਾਂ ਨੂੰ ਦੇਤੀ।
ਹੂੰ ਠੀਕ ਹੈ।
ਆਹ ਜਿਹੜੀ ਬੱਕਰੀ ਆ ਇਹ ਕੈਰਿਆਂ ਤੋਂ ਆਈ ਸੀਗੀ, ਆਪਣਾ ਦੋਸਤ ਹੀ ਆ, ਉਹਨੇ ਆਪਾਂ ਨੂੰ ਦਿੱਤੀ ਸੀਗੀ ਪੱਠ।
ਹੂੰ ਹੂੰ
ਪਰ ਜਿਹੜਾ ਇਹਦਾ ਅੱਜ ਬਰੀਡਰ ਆਪਣੇ ਕੋਲੇ ਖੜਾ ਇਸ ਟਾਈਮ, ਜਿਹੜਾ ਮੈਂ ਤੁਹਾਨੂੰ ਜਿਹਦਾ ਚਾਲੀ ਇੰਚ ਕੱਦ ਦੱਸਿਆ, ਉਹਦੇ ਬੱਚੇ ਵੀ ਆਏ ਵੇ ਆ।
ਹੂੰ ਹੂੰ ਠੀਕ ਹੈ।
ਪਰ ਇਹ ਬੱਕਰੀ ਬਹੁਤ ਚੰਗੇ ਬੱਚੇ ਪਾਉਂਦੀ ਆ।
ਤੇ ਆਹ ਬੱਕਰੀ ਦੇ ਤੁਹਾਨੂੰ ਥਣ ਦਿਖਾਉਂਦੇ ਆ ਬਾਈ, ਬਹੁਤ ਵਧੀਆ ਭਾਂਡਾ ਲੱਗਿਆ ਹੋਇਆ। ਇਹ ਚੋਈ ਹੋਈ ਆ ਨਾ ਬਾਈ ਹੁਣ ਤਾਂ?
ਹਾਂਜੀ ਹਾਂਜੀ, ਮੇਮਣੇ ਸੀ।
ਕਰਿਓ ਬਾਈ, ਐ ਮਗਰਲੇ ਪਾਸੇ ਕਰ ਲਓ। ਤੇ ਹੁਣ ਚੋਈ ਹੋਈ ਆ ਬਾਈ, ਜਦੋਂ ਜਮਾ ਐ ਭਰ ਜਾਂਦੇ ਥਣ ਪੂਰਾ ਐ।
ਹਾਂਜੀ ਹਾਂਜੀ, ਮਾਂ ਜਮਾ ਥੱਲੇ ਲੱਗਣਗੇ ਸ਼ਾਮ ਵਾਲੇ ਟਾਈਮ।
ਅੱਛਾ ਠੀਕ ਹੈ। ਕਿੰਨਾ ਕੁ ਦੁੱਧ ਆ ਬਾਈ?
ਹਾਂਜੀ, ਦੁੱਧ ਇਹਦੇ ਤੇ ਹੁਣ ਹੈਗਾ ਬਈ ਇਹਦੇ ਥੱਲੇ ਚਾਰ ਸਾਢੇ ਚਾਰ ਕਿਲੋ ਦੁੱਧ ਵਾਂਗੂ ਹੈਗਾ।
ਸਾਢੇ ਚਾਰ ਕਿਲੋ ਹੈ।
ਹਾਂਜੀ
ਜਿਵੇਂ ਬਾਈ ਬੱਚੇ ਕਹਿ ਦਿੰਦੇ ਆ ਵੀ ਫਾਰਮ ਦੇ ਵਿੱਚ ਬੱਕਰੀ ਹੈ ਨਾ ਪਾਲਦੀ ਨਹੀਂ ਹੈਗੀ ਜਾਂ ਇੰਨਾ ਦੁੱਧ ਦਿੰਦੀ ਨਹੀਂ, ਤਾਂ ਇਹਦੀ ਕੀ ਖਾਦ ਖੁਰਾਕ ਪਾਉਂਦੇ ਤੁਸੀਂ?
ਹਾਂਜੀ ਹਾਂਜੀ। ਖਾਦ ਖੁਰਾਕ ਵੀਰੇ ਸਿੰਪਲ ਜਿਹਾ ਕੰਮ ਤਾਂ ਆਪਾਂ ਵੀ ਕਿਵੇਂ ਮਰਜ਼ੀ ਮਰਜ਼ੀ ਆਪਾਂ ਜਮਾ ਸੌਖੇ ਜਿਹੇ ਢੰਗ ਨਾਲ ਬੱਕਰੀ ਨੂੰ ਸਾਂਭਦੇ ਹਾਂ।
ਹੂੰ
ਬਾਕੀ ਆਪਣੀ ਬੱਕਰੀਆਂ ਦੀ ਸਿਹਤ ਦੇਖ ਲਓ, ਇਹ ਸੱਜਰ ਬੱਕਰੀਆਂ, ਨਾ ਤਾਂ ਅਸੀਂ ਇਹਨੂੰ ਦਾਣੇ ਪਾਉਣੇ ਆ ਬਿਲਕੁਲ ਵੀ, ਕੋਈ ਕੋਈ ਦਾਣਾ ਨਹੀਂ ਹੈਗਾ, ਬੰਦ ਆ ਇਹਨਾਂ ਦਾ, ਇੱਕ ਮਹੀਨਾ ਹੋ ਗਿਆ ਕੋਈ ਦਾਣਾ ਨਹੀਂ ਇਹਨਾਂ ਨੂੰ।
ਹੂੰ ਠੀਕ ਹੈ। ਕੁਛ ਨਹੀਂ ਪਾਉਂਦੇ? ਠੀਕ ਹੈ। ਲੈ ਬਈ ਬਾਈ, ਬਾਈ ਕਹਿੰਦਾ ਵੀ ਕੋਈ ਦਾਣਾ ਨਹੀਂ ਪਾਉਂਦੇ ਵੀ ਬੰਦ ਆ।
ਬਾਕੀ ਤੁਸੀਂ ਇਹਦੀ ਸਿਹਤ ਦੇਖ ਲਓ। ਨਾਲੇ
ਇਹਨੂੰ ਇਹਨੂੰ ਪਾਉਂਦੇ ਕਿਉਂ ਬਾਈ ਫਿਰ ਫਾਰਮ ਦੇ ਵਿੱਚ ਜਿਹੜੀ ਫੀਡ?
ਫਾਰਮ ਦੇ ਵਿੱਚ ਜੀ ਆਪਾਂ ਸਵੇਰੇ ਪਾਉਣੇ ਇਹਨਾਂ ਨੂੰ ਮੂੰਗੀ ਦਾ ਨੀਰਾ।
ਸਵੇਰੇ ਮੂੰਗੀ ਦਾ ਨੀਰਾ।
ਹਾਂਜੀ, ਸ਼ਾਮ ਨੂੰ ਆਪਣੇ ਕੋਲੇ ਮੱਕੀ ਦਾ ਚਾਰ ਆ, ਵਧੀਆ ਬਣਿਆ ਵਾ।
ਹਾਂ ਠੀਕ ਹੈ।
ਅਸੀਂ ਚਾਰ ਦੇ ਉੱਪਰ ਜਿਹੜੀ ਮੱਝਾਂ ਵਾਲੀ ਫੀਡ ਆ, ਮੱਝਾਂ ਨੂੰ ਅਸੀਂ ਵਰਤਦੇ ਆ, ਤੁਹਾਨੂੰ ਪਤਾ ਆਪਣੇ ਕੋਲ ਮੱਝਾਂ ਵੀ ਵਧੀਆ ਹੀ ਆ ਨਸਲ, ਉਹਨਾਂ ਵਾਲੀ ਫੀਡ ਹੀ ਭੁੱਕਣੀ ਆ ਅਸੀਂ ਉੱਪਰ।
ਹੂੰ ਹਾਂ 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 ਠੀਕ ਹੈ।
ਕੋਈ ਅਸੀਂ ਡਾਹਣੀ ਕੀ ਕਹਿਣਾ, ਕਦੇ ਨਾ ਕਦੇ ਲੈ ਆਈਏ, ਨਹੀਂ ਅਸੀਂ ਡਾਹਣੀ ਵਾਲੇ ਚੱਕਰ 'ਚ ਪੈਂਦੇ ਨਹੀਂ ਹੈਗੇ ਬਿਲਕੁਲ ਹੀ।
ਹੂੰ ਇਹ ਤਾਂ ਹੋ ਗਈ ਬਈ ਆਪਣੀ ਸ਼ੁਰੂਆਤ ਹੈ ਨਾ ਫਾਰਮ ਦੀ।
ਹਾਂ ਹਾਂਜੀ
ਤੇ ਹੁਣ ਜਿਹੜਾ ਇਹਨਾਂ ਦਾ ਰਿਜ਼ਲਟ ਆਇਆ, ਇਹਨਾਂ ਦੇ ਬੱਕਰੇ ਰੱਖਿਆ ਤੁਸੀਂ ਬਰੀਡਰ?
ਹਾਂਜੀ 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 ਹਾਂਜੀ।
ਚਲੋ ਪਹਿਲਾਂ ਆਪਾਂ ਉਹ ਦਿਖਾਉਂਦੇ ਆ।
ਆਪਣੇ ਕੋਲੇ ਇੱਕ ਤਾਂ ਇਹ ਬੱਕਰੀਆਂ ਵਾਲੇ ਚੋਂ ਹੀ ਆ ਬਰੀਡਰ, ਇੱਕ ਬਰੀਡਰ ਆਪਾਂ ਬਾਹਰੋਂ ਲੈਤਾ ਗਾ।
ਇੱਕ ਬਾਹਰੋਂ ਲੈਤਾ ਹੈ।
ਹਾਂਜੀ,
ਠੀਕ ਹੈ। ਤੇ ਬਾਈ ਇਹਨਾਂ ਦੇ ਬਾਈਆਂ ਦੇ ਬਰੀਡਰ ਦਿਖਾਉਂਦੇ ਆ ਤੁਹਾਨੂੰ। ਇਹ ਕਿੰਨੇ ਕਿੰਨੇ ਟਾਈਮ ਦੇ ਨੇ ਬਾਈ ਜਿਹੜੇ ਦਿਖਾਵਾਂਗੇ ਆਪਾਂ?
ਪਹਿਲਾਂ ਦੋ ਦੰਦ ਸੀਗਾ, ਹੁਣ ਹੁਣ ਚਾਰ ਕੱਢ ਲਏ।
ਹੁਣ ਚਾਰ ਹੋ ਗਿਆ। ਠੀਕ ਆ। ਹਾਈਟ ਕਿੰਨੀ ਕਰ ਗਿਆ ਬਾਈ?
ਹਾਈਟ ਇਹਦੀ ਚੁਤਾਲੀ ਇੰਚ ਜੀ।
ਚੁਤਾਲੀ ਇੰਚ।
ਹਾਂਜੀ ਹਾਂਜੀ ਹਾਂਜੀ, ਫੀਤਾ ਮਾਰਨੀ।
ਆਪਾਂ ਮਿਣੀ ਜੇ ਨਾ ਪਹਿਲਾਂ। ਹਾਂ ਬਾਈ, ਇਹਦੀ ਚੁਤਾਲੀ ਇੰਚ ਹਾਈਟ ਆ। ਤੇ ਕਿਹੜੀ ਬੱਕਰੀ ਦਾ ਕਿਹਾ ਤੁਸੀਂ?
ਇਹ ਬੱਕਰੀ ਬਈ ਉਹਦੀ ਆ, ਸਵਰਨੇ ਵਾਲੀ ਬੱਕਰੀ ਆ।
ਸਵਰਨੇ ਵਾਲੀ।
ਹਾਂਜੀ, ਉਹ ਤੋਂ ਲੈਤੀ ਸੀ ਆਪਾਂ ਉੱਥੋਂ।
ਇਹ ਸਵਰਨੇ ਵਾਲੀ ਬੱਕਰੀ ਲੈਤੀ ਸੀ, ਉਹਦਾ ਬੱਚਾ ਰੱਖਿਆ ਹੋਇਆ ਹੁਣ।
ਹਾਂਜੀ ਹਾਂਜੀ, ਇਹ ਕਾਲੇ ਕਾਂ ਤੋਂ ਲੈਤਾ ਸੀ ਬੱਚਾ ਆਪਾਂ ਉਹਦੀ, ਉਹ ਤੋਂ ਬੱਕਰੀ ਲੈਤੀ ਸੀਗੀ।
ਠੀਕ ਹੈ। ਹੂੰ ਹੂੰ ਹੂੰ
ਉਹ ਬੱਕਰੀ ਆਪਣੇ ਕੋਲ ਸੂਈ ਵੀ ਵੀ ਆ, ਹੁਣ ਸੂਈ ਆ ਦੁਬਾਰਾ।
ਠੀਕ ਹੈ।
ਹਾਂਜੀ, ਰਿਜ਼ਲਟ ਹਾਂ ਬਾਈ, ਇਹਦੇ ਬੱਚੇ ਦਿਖਾਵਾਂਗੇ ਤੁਹਾਨੂੰ।
ਇਹਦਾ ਰਿਜ਼ਲਟ ਲੈਤਾ ਬਾਈ? ਇਹਦੇ ਬੱਚੇ ਆ ਗਏ, ਜਿਹੜੀਆਂ ਬੱਕਰੀਆਂ ਸੂਈਆਂ ਨੇ ਉਹ ਸਾਰੇ ਬੱਚੇ ਇਹਦੇ ਨੇ।
ਹਾਂਜੀ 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 ਹਾਂਜੀ, ਆਪਣੇ ਕੋਲੇ ਦਸ ਬਾਰਾਂ ਬਾਰਾਂ ਬੱਕਰੀਆਂ ਇਹ ਤੋਂ ਕ੍ਰੋਸ ਆ ਜੀ, ਤਿੰਨ ਬੱਕਰੀਆਂ ਦੂਜੇ ਤੋਂ ਆਏ।
ਹੂੰ ਇਹ ਚੋਂ ਇਹ ਵੀ ਦਿਖਾਈ ਬਾਈ।
ਹਾਂਜੀ ਹਾਂਜੀ,
ਲੈ ਆ ਵੀ ਦਿਖਾਉਣੇ ਤੁਹਾਨੂੰ। ਇਹਦੀ ਹਾਈਟ ਕਿੰਨੀ ਹੋਊ ਬਾਈ?
ਇਕਤਾਲੀ ਇੰਚ ਹੈਗੀ ਆ।
ਇਕਤਾਲੀ ਇੰਚ।
ਹਾਂਜੀ
ਠੀਕ ਹੈ। ਇਹ ਇਹਦੇ ਨਾਲੋਂ ਕੰਨ ਕੁੰਨ ਚ ਪੂਰਾ ਹੈ ਵੀ ਬੱਕਰਾ ਹਨਾ ਆਹ ਦੂਜੇ ਨਾਲ।
ਹਾਂਜੀ, ਇਹਦਾ ਕੰਨ ਉਹਦੇ ਨਾਲ ਲੰਬਾ ਚੌੜਾ ਗਾ ਬੱਕਰਾ, ਦੋਵੇਂ ਕੋਈ ਵੀ ਨਹੀਂ ਹੈਗਾ।
ਹੂੰ
ਇਹ ਆਪਣੀ ਕਾਲੀ ਬੱਕਰੀ ਦਾ ਜਿਹੜੀ ਤੁਹਾਨੂੰ ਲੰਬੇ ਥਣ ਵਾਲੀ ਦਿਖਾਈ ਆ ਨਾ, ਉਹਦਾ ਗਾ ਜੀ ਇਹ।
ਅੱਛਾ, ਮਗਰ ਨੂੰ ਹੋ ਕੇ ਦਿਖਾਈ ਮਾੜਾ ਜਿਹਾ। ਜਿਹੜੀ ਲੰਮੇ ਥਣ ਵਾਲੀ ਬੱਕਰੀ ਹੈ ਜਿਹੜੀ ਤੁਸੀਂ ਕਹਿੰਦੇ ਸੀ ਵੀ ਮੇਮਣਾ ਰੱਖਿਆ।
ਹਾਂਜੀ ਹਾਂਜੀ, ਉਹਦਾ ਬੱਚਾ। ਹਾਂਜੀ
ਠੀਕ ਆ, ਇਹਨੂੰ ਕਰਿਓ ਬਾਈ ਇਹਨੂੰ।
ਲਓ ਵੀ ਮੇਮਣਾ ਦੇਖੋ ਬਈ ਚੰਗਾ। ਇਹ ਤੋਂ ਛੱਡੀਆਂ ਨੇ ਇਹ ਬੱਕਰੀਆਂ ਤੇ ਛੱਡਿਆ ਹੁਣ?
ਹਾਂਜੀ ਹਾਂਜੀ, ਇਹ ਤੋਂ ਚਾਰ ਤਿੰਨ ਚਾਰ ਬੱਕਰੀਆਂ ਤੋਂ ਕ੍ਰਾਸ ਆ, ਇਹਦੇ ਵੀ ਬੱਚੇ ਆ ਗਏ।
ਅੱਛਾ, ਇਹਦੇ ਵੀ ਆ ਗਏ।
ਹਾਂਜੀ।
ਠੀਕ ਹੈ। ਇਹਦੇ ਕਿੰਨੇ ਬੱਚੇ ਆਏ ਨੇ ਬਾਈ?
ਇਹਦੇ ਬੱਚੇ ਤਿੰਨ ਬੱਚੇ ਆ ਜੀ।
ਤਿੰਨ ਬੱਚੇ ਇਹਦੇ ਆ ਗਏ।
ਹਾਂ,
ਆਪਣੇ ਬੱਕਰੀਆਂ ਕਿੰਨੇ ਕਿੰਨੇ ਮੇਮਣੇ ਦੇ ਦਿੰਦੀਆਂ ਨੇ ਬਾਈ?
ਆਪਣੀਆਂ ਬਾਈ ਜਿਹੜੀਆਂ ਐਤਕੀ ਸੂਈਆਂ ਨੇ, ਦੋ ਬੱਕਰੀਆਂ ਦਾ ਤਿੰਨ ਤਿੰਨ ਦਿੱਤੇ ਆ ਤੇ ਵਿੱਚ ਦੋ ਦੋ ਦਿੱਤੇ ਆ ਜੀ।
ਹੂੰ। ਅੱਛਾ, ਵਿੱਚ ਦੋ ਦੋ ਹੈ।
ਹਾਂਜੀ, ਜ਼ਿਆਦਾ ਪੱਠੇ ਹੀ ਦਿੱਤੀਆਂ।
ਠੀਕ ਹੈ। ਹਾਂ।
ਆਪਣੇ ਕੋਲੇ ਹਜੇ ਸਮਝ ਲਓ ਵੀ ਨੌ ਦਸ ਮੇਮਣਿਆਂ ਚੋਂ ਇੱਕ ਬੱਕਰੀ ਆ, ਸਾਰੀਆਂ ਪੱਠੇ ਹੀ ਆ ਟੋਟਲ।
ਹੂੰ। ਠੀਕ ਹੈ। ਤੇ ਜਿਹੜਾ ਆ ਮੇਮਣਾ ਬਾਈ ਕਰੀ ਇੱਧਰ ਨੂੰ।
ਇਹ ਮੇਮਣਾ ਬਾਈ ਆਪਾਂ ਲੈਤਾ ਸੀਗਾ, ਇਹ ਬਾਈ ਆਪਾਂ ਸੀਰੇਗਾ ਤੋਂ ਲੈਤਾ ਸੀ, ਬਸਤਗੜਾਂ ਤੋਂ, ਵੀਹ ਪੱਚੀ ਦਿਨ ਦਾ ਬੱਚਾ ਆਪਾਂ ਉਹਨਾਂ ਤੋਂ।
ਠੀਕ ਹੈ। ਹਾਂ, ਹੁਣ ਕਿੰਨੇ ਟਾਈਮ ਦਾ ਹੋ ਗਿਆ ਇਹ?
ਇਹ ਬਾਈ ਦੋ ਦੰਦ ਹੋ ਗਿਆ।
ਦੋ ਦੰਦ ਹੋ ਗਿਆ ਹੈ।
ਹਾਂਜੀ ਹਾਂਜੀ, ਹਾਈਟ ਹੈਗੀ ਆ ਜੀ।
ਹਾਈਟ ਹੋ ਅਠੱਤੀ ਇੰਚ ਇਹਦੀ ਹੈ ਨਾ? ਠੀਕ। ਕੰਨਾਂ ਦਾ ਬਾਈ ਲੈਂਥ ਪੂਰੀ ਹੈ ਇਹਦੀ ਹੈ ਨਾ?
ਹਾਂ ਹਾਂ, ਬਾਕੀ ਇਹ ਮਾਣੂ ਕੇ ਸੰਧਾਂ ਤੋਂ ਤੇ ਮੈਨੂੰ ਕੰਮ ਸੀਗਾ, ਇਹ ਆਪਣਾ ਭਾਣਜਾ ਹੀ ਲੈ ਕੇ ਗਿਆ ਸੀਗਾ ਜੀ ਕੰਪੀਟੀਸ਼ਨ ਤੇ, ਤੀਜੇ ਨੰਬਰ ਤੇ ਲਾ ਕੇ ਆਇਆ।
ਵਧੀਆ। ਹੂੰ। ਠੀਕ ਹੈ। ਇਹ ਤੀਜੇ ਤੇ ਆਇਆ ਸੀਗਾ।
ਹਾਂਜੀ ਹਾਂਜੀ, ਉੱਥੋਂ ਤੀਜੇ ਤੇ ਆਇਆ ਸੀਗਾ।
ਠੀਕ ਹੈ ਬਈ, ਕੁਆਲਿਟੀ ਦੱਸਦੀ ਆ ਵੀ ਨੰਬਰ ਚ ਆਉਣ ਵਾਲਾ ਹੈਗਾ ਸੀਗਾ ਬੱਚਾ ਹਨਾ।
ਹਾਂਜੀ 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 ਹਾਂਜੀ।
ਇਹ ਤੋਂ ਤਾਂ ਨਹੀਂ ਹਜੇ ਰਿਜ਼ਲਟ ਛੱਡਿਆ ਇਹਨੂੰ?
ਨਹੀਂ ਨਹੀਂ, ਇਹਨੂੰ ਨਹੀਂ ਛੱਡਣਾ ਜੀ, ਹਜੇ ਨਹੀਂ ਛੱਡਣਾ।
ਅੱਛਾ, ਇਹਦੀ ਹਾਈਟ ਕਰਾ ਕੇ ਵੀ ਫਿਰ।
ਹਾਂਜੀ, ਹਜੇ ਇਹਨੂੰ ਮਤਲਬ ਆਪਣੇ ਕੋਲ ਵੱਡਾ ਬੱਕਰਾ ਹੈਗਾ, ਉਹ ਹੈਗਾ, ਇਹਨੂੰ ਤਾਂ ਹਜੇ ਸਾਲ ਰੋਕ ਕੇ ਹੀ ਰੱਖਣਾ।
ਹੂੰ। ਇੱਕ ਸਾਲ ਰੋਕ ਕੇ ਰੱਖੋਗੇ?
ਹਾਂਜੀ,
ਉਹ ਵੇਚ ਦੀ ਇੱਕ ਅੱਧੀ ਬੱਕਰੀ ਕਰਾ ਕੇ ਦੇਖੋਗੇ ਵੀ ਕਿਵੇਂ?
ਇੱਕ ਕਰਾਵਾਂਗੇ ਜੀ, ਰਿਜ਼ਲਟ ਲਵਾਂਗੇ ਤਾਂ ਚੰਗਾ ਹੀ ਪਾਉਣਾ ਜੀ ਰਿਜ਼ਲਟ, ਇਹਨੇ ਮਾੜਾ ਨਹੀਂ ਪਾਉਂਦਾ।
ਠੀਕ ਹੈ।
ਤੁਹਾਨੂੰ ਪਤਾ ਹੀ ਆ, ਉਹ ਬੱਕਰਿਆਂ ਦਾ ਵੀ ਸੋਹਣਾ ਰਿਜ਼ਲਟ ਆਇਆ ਆਪਣੇ ਕੋਲੇ।
ਹੂੰ। ਉਹਨਾਂ ਦਾ ਵੀ ਸੋਹਣਾ ਆਇਆ ਹਨਾ।
ਹਾਂਜੀ।
ਤੇ ਇੱਧਰ ਆ ਗਈਆਂ ਬਾਈ ਪੱਠਾਂ ਇਹਨਾਂ ਬਾਈਆਂ ਦੀਆਂ। ਇਹ ਪੋਰਸ਼ਨ ਪੱਠਾਂ ਦਾ ਹੈਗਾ। ਕਿੰਨੀਆਂ ਪੱਠਾਂ ਨੇ ਬਾਈ ਆਹ?
ਇਹ ਬਾਈ ਗਿਆਰਾਂ ਪੱਠਾਂ ਆਪਣੀਆਂ।
ਅੱਛਾ, ਇਹ ਇਹੀ ਬੱਕਰੀਆਂ ਦੀਆਂ ਨੇ?
ਹਾਂਜੀ। ਨਹੀਂ, ਇਹ ਇਹ ਬੱਕਰੀਆਂ ਇਹਨਾਂ ਦੀਆਂ ਬਾਈ, ਬੱਕਰੇ ਉਹ ਆਪਾਂ ਪਿਛਲੀ ਵਾਰੀ ਜਿਹੜਾ ਡੱਬਾ ਬੱਕਰਾ ਤੁਹਾਨੂੰ ਪਹਿਲਾਂ ਕਿਹਾ ਸੀਗਾ, ਉਹ ਬੱਕਰੇ ਆਪਾਂ ਵੇਚਤੇ ਸੀਗੇ ਦੋਨੇ ਤਿੰਨੀ।
ਹਾਂ ਹਾਂ। ਅੱਛਾ, ਉਹ ਵੇਚਤੇ, ਇਹ ਉਹਨਾਂ ਦੇ ਵਿੱਚੋਂ ਨੇ।
ਹਾਂਜੀ, ਉਹਨਾਂ ਦੀਆਂ ਇਹ। ਹਾਂਜੀ।
ਕਿੰਨੇ ਕਿੰਨੇ ਟਾਈਮ ਦੀਆਂ ਨੇ ਇਹ ਪੱਠਾਂ?
ਇਹ ਬਾਈ ਹੋ ਗਈਆਂ ਛੇ ਛੇ ਮਹੀਨਿਆਂ ਦੀਆਂ।
ਛੇ ਛੇ ਮਹੀਨਿਆਂ ਦੀਆਂ ਹੋ ਗਈਆਂ।
ਹਾਂਜੀ।
ਠੀਕ ਹੈ। ਤੇ ਬਾਈ ਦੁੱਧ ਕਿੰਨਾ ਟਾਈਮ ਪਿਆ ਆ ਫਿਰ ਇਹਨਾਂ ਨੂੰ?
ਦੁੱਧ ਤਾਂ ਬਾਈ ਆਪਾਂ ਚੋਇਆ ਹੀ ਨਹੀਂ ਕਿਤੇ ਸਾਰਾ।
ਅੱਛਾ, ਚੋਈ ਨਹੀਂ, ਇਹੀ ਪੀਂਦੀਆਂ ਨੇ?
ਹਾਂ, ਹੁਣ ਵੀ ਮੇਮਣੀ ਪੀਂਦੇ ਆ ਦੁੱਧ, ਆਪਾਂ ਕਦੇ ਚੋਇਆ ਨਹੀਂ, ਬੱਚੇ ਚੁੰਘਦੇ ਆ।
ਠੀਕ ਹੈ। ਬੱਚੇ ਚੁੰਘਦੇ ਆ।
ਹਾਂਜੀ ਹਾਂਜੀ।
ਪਰ ਦੁੱਧ ਨਾਲ ਕੋਈ ਦਿੱਕਤ ਤਾਂ ਨਹੀਂ ਆਉਂਦੀ ਬਈ ਇਹਨਾਂ ਨੂੰ?
ਨਹੀਂ ਨਹੀਂ, ਬਿਲਕੁਲ ਵੀ ਨਹੀਂ, ਕਦੇ ਵੀ ਆਪਣਾ ਮਾਲਕ ਦੀ ਕਿਰਪਾ ਨਾਲ ਕੀ ਕਹਿਣਾ, ਇੱਕ ਅੱਧਾ ਮੇਮਣਾ ਹੋਇਆ ਹੋਵੇ, ਨਹੀਂ ਆਪਣਾ ਕਦੇ ਕੋਈ ਮੇਮਣੇ ਨੂੰ ਕੋਈ ਦਿੱਕਤ ਨਹੀਂ ਆਈ ਬਿਲਕੁਲ।
ਹੂੰ। ਅੱਛਾ, ਠੀਕ ਆ। ਸੂਆ ਕਿਹੜੇ ਟਾਈਮ ਲੈਂਦੇ ਹੋ ਫਿਰ ਬੱਕਰੀਆਂ ਤੋਂ ਤੁਸੀਂ?
ਸੂਆ ਜੀ, ਇੱਕ ਤਾਂ ਆਪਣੀਆਂ ਬੱਕਰੀਆਂ ਹੁਣ ਸ਼ੁਰੂ ਹੋ ਗਈਆਂ ਸੀਗੀਆਂ, ਆਹ ਨੌਵੇਂ ਮਹੀਨੇ ਸੂਈਆਂ ਨੇ।
ਹਾਂ। ਠੀਕ ਹੈ।
ਇਸ ਤੋਂ ਬਾਅਦ ਅਸੀਂ ਤੀਜੇ ਮਹੀਨੇ ਦੀ ਚੌਦਾਂ ਪੰਦਰਾਂ ਤਰੀਕ ਨੂੰ ਫੇਰ ਸਵਾਵਾਂਗੇ ਬੱਕਰੀਆਂ।
ਤੀਜੇ ਮਹੀਨੇ ਦੀ।
ਹਾਂਜੀ, ਮੇਨ ਸਾਡਾ ਇਹੀ ਆ ਜੇ ਅਣੀ ਪਟੱਕੇ।
ਠੀਕ, ਦੋ ਦੋ ਸੂਏ ਲੈਂਦੇ ਹੋ ਸਾਲ 'ਚ?
ਹਾਂ, ਦੋ ਇਹ ਰੁੱਤ ਹੁੰਦੀ ਆ ਵੀਰੇ, ਪਤਾ ਕੀ ਆ, ਜ਼ਿਆਦਾ ਠੰਡ ਮੌਸਮ ਦੇ ਅਕੋਰਡਿੰਗ ਬੱਚੇ ਲੈਣੇ ਚਾਹੀਦੇ ਨੇ, ਬੱਚੇ ਜ਼ਿਆਦਾ ਮਰ ਜਾਂਦੇ ਆ, ਫਿਰ ਦਿੱਕਤ ਜ਼ਿਆਦਾ ਆਉਂਦੀ ਆ ਇਹ ਚੀਜ਼ ਦੀ।
ਹੂੰ। ਠੀਕ ਹੈ। ਹੂੰ ਹੂੰ।
ਖਾਸ ਕਰਕੇ ਜਿਹੜੇ ਨਵੇਂ ਫਾਰਮਰ ਆ, ਉਹਨਾਂ ਨੂੰ ਇਹ ਧਿਆਨ ਰੱਖਣ ਵਾਲੀ ਗੱਲ ਆ ਵੀ ਜ਼ਿਆਦਾ ਠੰਡ 'ਚ ਬੱਚੇ ਪਾਲਣੇ ਬਹੁਤ ਔਖੇ ਆ ਜੀ।
ਠੀਕ ਹੈ। ਤੇ ਹੁਣ ਆਪਾਂ ਬੱਕਰੀਆਂ ਕਿੰਨੀ ਚੱਲੀਏ ਬਾਈ ਜਿਹੜੀਆਂ ਸੂਈਆਂ ਹੋਈਆਂ ਨੇ?
ਹਾਂਜੀ ਹਾਂਜੀ ਆ ਹਾਂਜੀ ਹਾਂਜੀ।
ਤੇ ਇੱਧਰ ਨੇ ਬਾਈ ਬੱਕਰੀਆਂ ਇਹਨਾਂ ਦੀਆਂ ਜਿਹੜੀਆਂ ਹੁਣ ਕੁਛ ਇਹਨਾਂ 'ਚ ਸੂਈਆਂ ਹੋਈਆਂ ਨੇ ਤੇ ਬਾਕੀ ਗੱਭਣ ਨੇ ਹਨਾ ਬਾਈ?
ਆਹ ਦੇਖੋ ਜੀ ਆਪਣੀ, ਲੈ ਗੈਰੀ ਆ ਫੜੀ ਆ। ਹਾਂ, ਆਪਣੇ ਕੋਲ ਤਾਂ ਦੇਖ ਬਾਈ, ਤੁਹਾਨੂੰ ਦਿਖਾਉਣੇ ਆ। ਆ ਗੈਰੀ ਪੱਠ ਫੜੀ ਪਹਿਲੀ।
ਲਓ ਵੀ ਬਾਹਰ ਹੀ ਕੱਢ ਲਓ ਬਾਈ, ਉਰੇ ਦਿਖਾਉਣੀਆਂ ਸੌਖੀਆਂ ਹੋ ਜਾਣਗੀਆਂ ਨਾ।
ਆ ਜਿਹੜੀਆਂ ਤਿੰਨੇ ਪੱਠਾਂ ਬਾਈ ਆਪਣੀਆਂ ਇੱਕ ਬੱਕਰੀ ਦੀਆਂ, ਇੱਕ ਸੂਏ ਦੀਆਂ, ਤਿੰਨੇ ਪੱਠਾਂ।
ਹਾਂ, ਇੱਕ ਸੂਏ ਦੀਆਂ ਤਿੰਨੇ।
ਆਹ ਦੇਖ ਲਓ।
ਠੀਕ ਹੈ। ਤਿੰਨ ਤਿੰਨ ਮੇਮਣੇ ਦਿੰਦੀਆਂ ਸੀ ਜਿਹੜੀਆਂ ਬੱਕ-
ਹਾਂ, ਜਿਹੜੀਆਂ ਤਿੰਨ ਤਿੰਨ ਤਿੰਨੇ ਪੱਠਾਂ ਇਕੱਠੀਆਂ ਦਿੱਤੀਆਂ ਵੀਆਂ।
ਅੱਛਾ,
ਇਹ ਇੱਕ ਲਾਲ ਬੱਕਰੀ ਦੀਆਂ ਆਪਣੀ ਵੱਡੀ ਦੀਆਂ।
ਵੱਡੀ ਦੀਆਂ।
ਹਾਂਜੀ।
ਉਹ ਹੁਣ ਵੀ ਤਿੰਨ ਦਿੰਦੀ ਆ?
ਨਹੀਂ, ਉਹ ਕਦੇ ਦੋ ਦੇ ਦਿੰਦੀ ਆ, ਕਦੇ ਤਿੰਨ ਦੇ ਦਿੰਦੀ ਆ, ਪੱਕਾ ਨਹੀਂ ਹੈਗਾ।
ਇਹ ਹੁਣ ਗੱਭਣ ਨੇ?
ਇਹ ਗੱਭਣਾ, ਹਾਂਜੀ ਤਿੰਨੇ।
ਕਿੰਨੇ ਕਿੰਨੇ ਟਾਈਮ ਦੀਆਂ ਬਾਈ?
ਇਹ ਪੱਠਾਂ ਬਾਈ ਆਪਣੀਆਂ ਤਿੰਨ ਤਿੰਨ ਮਹੀਨਿਆਂ ਦੀਆਂ ਗੱਭਣਾ।
ਤਿੰਨ ਤਿੰਨ ਮਹੀਨੇ ਦੀ ਨੇ।
ਹਾਂਜੀ
ਆ ਬਾਈ ਲੋਹੇ ਨਾਗਰੇ ਜੇ ਕਲਰ ਚ ਆ ਗਈ ਆ, ਡੱਬੇ ਚ ਆ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹਨਾਂ ਦੀ ਮਾਂ ਲੋਹੀ ਆ?
ਇਹਨਾਂ ਦੀ ਮਾਂ ਉਹ ਲਾਲ ਵੱਡੀ ਬਈ ਨਾਗਰੀ।
ਲਾਲ ਵੱਡੀ ਬੱਠ ਨਾਗਰੀ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਬਾਈ ਕ੍ਰਾਸ ਫਿਰ ਉਹ ਕਿ- ਕਿਹੜੇ ਬੱਕਰੇ ਤੋਂ ਆ?
ਇਹ ਕ੍ਰਾਸ ਬਈ ਆਪਣੇ ਵੱਡੇ ਤੋਂ ਆ।
ਵੱਡੇ ਬੱਕਰੇ ਦਾ ਚੁਤਾਲੀ ਇੰਚ ਦਾ ਦਿਖਾਇਆ,
ਹਾਂਜੀ ਹਾਂਜੀ, ਉਹ ਜਿਹੜਾ ਪਿਸਟਲ ਤੋਂ ਆ, ਵੱਡੇ ਤੋਂ।
ਪਿਸਟਲ ਆ ਉਹਦਾ ਨਾਂ ਹੈ।
ਹਾਂਜੀ।
ਠੀਕ ਹੈ। ਮੂੰਹ ਮੱਥੇ ਦੇਖੋ ਬਾਈ ਤੁਸੀਂ ਬੱਕਰੀਆਂ ਦੇ। ਇਹ ਪੱਠਾਂ ਇਹਨਾਂ ਦੇ ਘਰ ਦੀਆਂ ਨੇ ਜਿਹੜੀਆਂ ਇਹਨਾਂ ਨੇ ਤਿਆਰ ਕੀਤੀਆਂ ਨੇ ਉਹ ਬੱਕਰੀਆਂ ਤੋਂ, ਜਿਹੜੇ ਤਿੰਨ ਬੱਕਰੀਆਂ ਲਿਆਂਦੀਆਂ ਸੀ ਇਹਨਾਂ ਨੇ, ਉਹੀ ਫਾਰਮ ਚਲਾਈ ਜਾਂਦੀਆਂ ਨੇ ਇਹ ਸਾਰਾ। ਕਿੰਨੇ ਨਾਗ ਹੋ ਗਏ ਟੋਟਲ?
ਟੋਟਲ ਹੁਣ ਬਈ ਜਾਵੜੇ ਆਪਾਂ ਤੀਹ ਕੁ ਦੀ ਗਿਣਤੀ ਤੇ ਆ ਵੱਡਿਆਂ ਤੇ।
ਠੀਕ ਹੈ।
ਹਾਂ, ਵੱਡਿਆਂ ਤੀਹ ਤੇ ਵਗ ਗਏ, ਹੁਣ ਚਾਲੀ ਮੇਰੇ ਹਿਸਾਬ ਨਾਲ ਪੰਜਾਹ ਤੇ ਵਗ ਜਾਂਗੇ।
ਕਿਤੇ ਐਂ ਮਨ ਜਾਂਦਾ ਨਹੀਂ ਹੁੰਦਾ ਵੀ ਛੱਡ ਦਈਏ ਕੰਮ?
ਨਹੀਂ ਨਹੀਂ, ਹੁਣ ਬਾਈ ਕਾਹਦੀ ਖਾਤਰ ਛੱਡਣਾ, ਹੁਣ ਤਾਂ ਸਾਰਾ ਕੁਝ ਸਿੱਖ ਲਿਆ।
ਅੱਛਾ, ਠੀਕ ਹੈ।
ਹੁਣ ਜਿਹੜੇ ਧੱਕੇ ਖਾਣੇ ਸੀ ਉਹ ਤਾਂ ਖਾ ਲਏ ਆਪਾਂ।
ਹੂੰ
ਬਰੀਡ ਬਾਰੇ ਆਪਾਂ ਨੂੰ ਪਹਿਲਾਂ ਘੱਟ ਜਾਣਕਾਰੀ ਸੀਗੀ, ਪੁੱਛਦੇ ਹੁੰਦੇ ਸੀ ਕਿਸੇ ਕੋਈ ਸੱਚ ਨਹੀਂ ਸੀ ਦੱਸਦਾ, ਜਿਹੜੀ ਚੰਗੀ ਚੀਜ਼ ਨੂੰ ਮਾੜੀ ਕਹਿੰਦਾ ਸੀ, ਮਾੜੀ ਨੂੰ ਚੰਗੀ ਕਹਿੰਦਾ ਸੀ।
ਹੂੰ ਠੀਕ ਹੈ।
ਇਹ ਵੱਡੀ ਪ੍ਰੋਬਲਮ ਆਉਂਦੀ ਆ, ਜੇ ਤੁਹਾਡੇ ਕੋਲੇ ਚੰਗੀ ਚੀਜ਼ ਆ ਉਹਨੂੰ ਮਾੜੀ ਕਹੂ, ਦੂਜੀ ਨੂੰ ਚੰਗੀ ਕਹੂ।
ਤੇ ਹੂੰ ਤੇ ਜਿਵੇਂ ਬਾਈ ਵਿੱਚ ਬੰਦੇ ਫੇਲ ਹੋ ਗਏ ਨਾ, ਉਹ ਉਹ ਕਹਿ ਦਿੰਦੇ ਆ ਵੀ ਕਿੱਤਾ ਮਾੜਾ ਬੱਕਰੀਆਂ ਵਾਲਾ।
ਹਾਂਜੀ। ਨਹੀਂ, ਕਿੱਤਾ ਨਹੀਂ ਮਾੜਾ ਬਾਈ, ਉਹ ਬੰਦੇ ਦੇ ਆਪ ਦੇ ਤੇ ਡਿਪੈਂਡ ਕਰਦਾ।
ਹੂੰ
ਤੁਸੀਂ ਇਹਨੂੰ ਪੜੋ, ਜਦੋਂ ਆਪਾਂ ਕਿਸੇ ਦੇ ਸਿਰ ਤੇ ਚੱਲਾਂਗੇ ਨਾ ਫਿਰ ਉਹ ਮਾੜਾ ਹੀ ਬਣ ਜਾਂਦਾ।
ਆ ਠੀਕ ਹੈ।
ਇਹ ਚੀਜ਼ ਮੇਨ ਆ,
ਵੀ ਪਹਿਲਾਂ ਆਪ ਵਿੱਚ ਵੜੋ,
ਵਿੱਚ ਆਪਾਂ ਨੂੰ ਆਪ ਨੂੰ ਫੁੱਲ ਜਾਣਕਾਰੀ ਹੋਣੀ ਚਾਹੀਦੀ ਹੈ।
ਬੱਕਰੀਆਂ ਲਿਆਉਣ ਤੋਂ ਪਹਿਲਾਂ ਉਹ ਧੱਕੇ ਖਾਵੋ ਹੈਂ ਜਾ ਕੇ,
ਹਾਂਜੀ ਹਾਂਜੀ ਹਾਂਜੀ, ਉਹ ਖਾਣੇ ਚਾਹੀਦੇ ਆ।
ਉਹ ਜ਼ਰੂਰੀ ਆ, ਫਿਰ ਬਾਅਦ ਚ ਨਹੀਂ ਧੱਕੇ ਪੈਂਦੇ ਹਨਾ।
ਹਾਂਜੀ ਹਾਂਜੀ। ਉਹ ਫੜ ਲਿਆ ਗਰੀ, ਉਹ ਲਈ ਉਹ ਉਹ ਫੜ ਕੇ ਲਿਆ ਰੋਸ਼ੀ ਵਾਲੇ ਤੋਂ ਉਹ।
ਨਹੀਂ ਤੇ ਫਿਰ ਘਰ ਦੇ ਵੀ ਧੱਕੇ ਮਾਰਦੇ ਆ ਜਦੋਂ ਬੰਦਾ ਫੇਲ ਹੁੰਦਾ, ਤੇ ਲੋਕ ਵੀ ਹੱਸਦੇ ਆ ਫਿਰ ਹਨਾ ਬਾਈ।
ਹਾਂ ਹਾਂ ਬਈ, ਹੱਸਦੇ ਆ। ਹੁਣ ਸਾਡੇ ਨਾਲ ਵੀ ਇਹੀ ਕੰਮ ਹੋਣਾ ਸੀ, ਪੰਗਾ ਤਾਂ ਅਸੀਂ ਲੈ ਲਿਆ, ਅਗਲਾ ਕਹੂ ਡਾਕਟਰ ਬੰਦਾ ਸੀ, ਇਹ ਵੀ ਫੇਲ ਹੋ ਗਿਆ।
ਹੂੰ ਹੂੰ ਹਾਂ ਹਾਂ
ਮੇਨ ਚੀਜ਼ ਹੈ, ਹੁਣ ਅਸੀਂ ਇਹਨੂੰ ਪੜ੍ਹਿਆ, ਹੁਣ ਕੋਈ ਬਈ ਸੱਚ ਦੱਸਦਾ ਹੀ ਨਹੀਂ ਹੈਗਾ, ਹਰੇਕ ਨੇ ਪੁੱਠੀ ਗੱਲ ਦੱਸਣੀ ਆ, ਚਾਹੇ ਕਿਸੇ ਦੇ ਗੋਡੇ ਲੱਗੇ ਚਾਹੇ ਗਿੱਟੇ ਲੱਗੇ।
ਹਾਂ, ਸਹੀ ਗੱਲ ਆ। ਠੀਕ ਹੈ। ਸਹੀ ਗੱਲ ਆ। ਆ ਖੋਲੀ ਕੈਰੀ।
ਖੋਲ ਗਹਿਰੀ ਖੋਲ। ਹਾਂ, ਇਹ ਵੀ ਬਾਈ ਗੱਭਣ ਆ ਤਿੰਨ ਤਿੰਨ ਮਹੀਨੇ ਦੀ ਆ, ਆਪਣੀ ਡੱਬੀ ਬੱਕਰੀ ਦੀ ਆ,
ਇਹ ਬੱਕਰੀਆਂ ਕਦੋਂ ਸੂਣਗੀਆਂ ਬਾਈ ਊਂ ਹੁਣ ਜਿਹੜੀਆਂ ਗੱਭਣ? ਹੂੰ
ਆਹ ਕਾਲੀ ਬੱਕਰੀ ਦੀ ਆ।
ਇਹ ਕਾਲੀ ਬੱਕਰੀ ਦੀਆਂ।
ਹਾਂਜੀ ਹਾਂਜੀ।
ਠੀਕ ਹੈ। ਲਓ ਬਾਈ, ਮੇਮਣੀਆਂ ਬਾਈ ਦੀਆਂ ਚੰਗੀਆਂ ਨੇ ਯਾਰ ਜਿਹੜੀਆਂ ਤਿਆਰ ਕਰੀ ਜਾਂਦਾ ਹੁਣ। ਤੇ ਬਾਈ ਇਹਨਾਂ ਨੂੰ ਫਿਰ ਉਹ ਜਿਵੇਂ ਮੈਡੀਕਲ ਦੇ ਵਿੱਚ ਤਾਂ ਨਹੀਂ ਕੁਛ ਦਿੰਦੇ ਜ਼ਿਆਦਾਤਰ?
ਨਹੀਂ, ਮੈਡੀਕਲ 'ਚ ਜ਼ਿਆਦਾ ਨਹੀਂ ਜੀ ਅਸੀਂ ਇੰਨਾ, ਅਸੀਂ ਤਾਂ ਬਸ ਜਿਹੜਾ ਮਨ ਕਰੇ ਨਾਰਮਲ ਖੁਰਾਕ, ਬਾਜਵੀਂ ਖੁਰਾਕ, ਨਾਰਮਲ ਖੁਰਾਕ, ਜ਼ਿਆਦਾ ਧੱਕਾ ਨਹੀਂ ਹੈਗਾ ਵੀ ਇੱਕ ਇੱਕ ਦਿਨ ਵੱਧ ਪਾ ਦਿਓ, ਇੱਕ ਦਿਨ ਘੱਟ ਪਾ ਦਿਓ, ਦਿੱਕਤ ਹੀ ਆਉਣੀ ਆ।
ਨਾਰਮਲ ਖੁਰਾਕ ਤੇ ਵੀ ਬਾਹਲਾ ਖਰਚ ਨਹੀਂ ਕਰਦੇ। ਠੀਕ ਹੈ।
ਬਾਜਵੀਂ ਖੁਰਾਕ ਇਹਨਾਂ ਦੀ, ਇੱਕ ਬਾਜਵੀਂ ਰੱਖਦੇ ਆ ਜੀ ਜਮੀ ਨਾ ਬਾਹਲਾ ਖਰਚੀ ਵਿੱਚ ਕਹਿੰਦਾ ਜੀ, ਚੌਕਰ ਖੋਲਤਾ, ਦਾਣੇ ਖੋਲ, ਤੈਨੂੰ ਬਚੂਗਾ ਕੀ?
ਵੀ ਵਾਜਵੀਂ ਖੁਰਾਕ ਰੱਖੋ, ਵੀ ਬਾਹਲਾ ਖਰਚ ਨਹੀਂ ਕਰਦੇ ਇਹਨਾਂ ਤੇ। ਹਾਂ,
ਜਿਹਦਾ ਤਾਂ ਕੰਮ ਚੱਲਿਆ ਵਾ ਵਿਕਦਿਆ ਤਾਂ ਖੋਲ ਦੂ, ਦੂਜਾ ਕਿੱਥੋਂ ਖੋਲ ਦੂਗਾ ਉਹਦਾ?
ਸਹੀ ਗੱਲ ਆ।
ਹੁਣ ਵਿੱਚ ਕਹਿਣਗੇ ਮੱਝ ਦੇ ਦੁੱਧ ਸੱਤ ਅੱਠ ਕਿਲੋ ਕਹਿੰਦੇ ਕਟਰੂ ਨੂੰ ਸਾਰਾ ਸਾਰਾ ਛੱਡ ਦਿਓ, ਉਹ ਦਾਣਾ ਕਿੱਥੋਂ ਪਾਊਗਾ?
ਹੂੰ ਸਹੀ ਗੱਲ ਆ।
ਇਹ ਚੀਜ਼ਾਂ ਵੀ ਦੇਖੋ ਨਾ ਵੀ ਦਿਖਾਵੇ ਬਈ ਪੰਪ ਆ, ਉਹ ਕਿੰਨੇ ਮਰਜ਼ੀ ਮਾਰੀ ਜਾਓ, ਮੈਂ ਮਾਰ ਦਿੰਦਾ।
ਵੀ ਵਿੱਚ ਲੋਕ ਆ ਦਿਖਾਵੇ ਦੇ ਮਾਰੀ ਪਾ। ਹਾਂ। ਹੂੰ
ਖਰਚਾ ਅੱਜ ਕੱਲ ਆਪਾਂ ਕਿੱਤਾ ਕਰਦੇ ਕਿਉਂ ਆ, ਕਮਾਈ ਕਰ ਕੀ ਕਰਦੇ ਆ?
ਵੀ ਕ- ਕਮਾਈ ਕਰੀਏ ਚੋਂ।
ਜੇ ਆਪਾਂ ਇਹਨਾਂ ਨੂੰ ਖਵਾਤਾ ਸਾਰਾ ਕੁਛ, ਫਿਰ ਆਪਾਂ ਜਾਵਾਂਗੇ ਕਿੱਧਰ ਨੂੰ?
ਹੂੰ ਹੂੰ ਸਹੀ ਗੱਲ ਹੈ ਤਾਂ ਨਾ।
ਇਹ ਚੀਜ਼ਾਂ ਵੀ ਆਪਾਂ ਦੇਖਣੀਆਂ ਨੇ ਨਾ।
ਹੂੰ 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 ਲਓ ਵੀ ਵੀ ਖਰਚਾ ਬਈ ਤੁਸੀਂ ਘੱਟ ਕਰਕੇ ਵੀ ਕੋਈ ਵੀ ਫਾਰਮ ਆ, ਚਾਹੇ ਦੀ ਬੱਕਰੀਆਂ ਵਾਲਾ, ਮੱਝਾਂ ਵਾਲਾ, ਵੀ ਉਹ ਕਾਮਯਾਬ ਕਰ ਸਕਦੇ ਹੋ, ਵੀ ਕਿਸੇ ਦੇ ਮਗਰ ਲੱਗਣ ਦੀ ਲੋੜ ਨਹੀਂ ਹੈ ਨਾ ਬਈ।
ਹਾਂ ਹਾਂ, ਜਮੇ ਹੀ ਨਹੀਂ ਬਾਈ, ਆਪਦੇ ਦਿਮਾਗ ਨਾਲ ਕਰੋ
ਹੂੰ ਇਹਨਾਂ 'ਚ ਹੁਣ ਸੂਈਆਂ ਹੋਈਆਂ ਰਹਿ ਗਈਆਂ ਕਿ ਗੱਭਣ ਨੇ ਹਜੇ?
ਨਾ। ਇੱਕ ਹੈਗੀ ਹੈ ਗੱਬੜ, ਆਪਾਂ ਤੁਹਾਨੂੰ ਹੋਰ ਦਿਖਾਉਣੇ। ਇਹ ਤਾਂ ਬਾਈ ਗੱਲ ਆਏ ਆ, ਜਿਹਦਾ ਤਾਂ ਹੁਣ ਚੱਲਦਾ, ਮੇਰੇ ਵਰਗੇ ਨੇ ਤਾਂ ਵੇਚਣੀ ਆ।
ਹੂੰ ਹਾਂ,
ਮੇਰੇ ਵਰਗਾ ਤਾਂ ਇਹਨੂੰ ਕਹਿ ਦੂ ਬਈ ਆਹ ਲੱਖ ਦੀ ਆ ਵੇਚਣ ਵੇਲੇ, ਜਿੱਦੇ ਉਹਨੂੰ ਐਂ ਕਹਿੰਦੀ ਦੁਬਾਰੇ ਮੋੜ ਕੇ ਦੇਣੀ ਆ, ਉਹਦੇ ਫਿਰ ਉਹ ਤੋਂ ਲੈਵੇ ਜਿਹੜੇ ਨੇ ਟੀਕੇ ਲਾਏ ਵੇ ਆ।
<laughs> ਸਹੀ ਗੱਲ ਆ। ਹਾਂ,
ਮੈਂ ਫੇਰ ਆਪਾਂ ਕੋਲ ਪ੍ਰੂਫ ਵੀ ਦੇ ਦਿਆਂਗੇ ਆਪਾਂ, ਫਿਰ ਦੁਬਾਰੇ ਲੈ ਕੇ ਦਿਖਾਵੇ ਕੋਈ।
ਠੀਕ ਹੈ। ਹਾਂ, ਤੇਰੇ ਨਾਲ ਤਾਂ ਨਹੀਂ ਕਿਤੇ ਆਏ ਹੋਇਆ, ਪਰ ਤੂੰ ਤਾਂ ਬੱਕਰੀ ਕਿ- ਤਿੰਨ ਹੀ ਲੈਤੀਆਂ ਨੇ।
ਇਹ ਆਪਾਂ ਚੈਲੰਜ ਕਰਦੇ ਆ ਬੰਦਿਆਂ ਨੂੰ। ਮਾਂ ਬਾਈ ਆਪਾਂ ਆਪਣਾ ਪੱਚੀ ਪਿੰਡਾਂ ਦੇ ਵਿੱਚ ਆਪਾਂ ਜਾਂਦੇ ਆ, ਆਪਣਾ ਕੋਈ ਬੰਦਾ ਐਂ ਕਹਦੇ ਵੀ ਡਾਕਟਰ ਇੱਥੋਂ ਆਹ ਚੀਜ਼ ਕਰਕੇ ਗਿਆ, ਆਪਾਂ ਦੇਣਦਾਰ ਹੋਵਾਂਗੇ।
ਹੂੰ ਹੂੰ ਠੀਕ ਹੈ।
ਫੋਨ ਕਰਕੇ ਕਹਦੇ, ਚਾਹੇ ਆਪਣੀ ਵੀਡੀਓ 'ਚ ਕਹਦੇ, ਪਰ ਆਪਾਂ ਦੱਸ ਸਕਦੇ ਆ।
ਇਹ ਲਾਲ ਬੱਕਰੀ ਗੱਭਣ ਆ? ਇਹ
ਹਾਂਜੀ, ਇਹ ਲਾਲ ਲੋਹੀ ਆ।
ਇਹ ਗੱਭਣ ਆ।
ਹਾਂਜੀ, ਵਿੱਚ ਬਾਜ਼ਾਰੇ ਨੂੰ ਸਾਹਮਣੇ ਆਉਂਦੀ ਨਹੀਂ ਹੁੰਦੀ।
ਹੂੰ
ਉਹਦੇ ਪਹਿਲਾਂ ਤੁਹਾਨੂੰ ਬੱਕਰੀ ਦੇ ਦਿੰਦੇ ਆ ਮਹਿੰਗੀ, ਫਿਰ ਉਹ ਤੋਂ ਸਾਂਭਦੀ ਨਹੀਂ, ਉਹ ਉਹੀ ਮੁੜ ਕੇ ਕਹੀ ਜਾਂਦਾ ਬਾਈ ਲੈ ਲਾ ਹੁਣ ਤੂੰ ਜਿਹੜੇ ਹਿਸਾਬ ਨਾਲ ਲੈਣੀ ਆ।
<laughs> ਸਹੀ ਗੱਲ ਆ। ਹੂੰ ਤੇ ਜਿਵੇਂ ਜੇ ਕਿਸੇ ਨੇ ਕੰਮ ਸ਼ੁਰੂ ਕਰਨਾ ਇਹ ਬੱਕਰੀਆਂ ਵਾਲਾ ਬਾਈ, ਤੁਹਾਨੂੰ ਕੀ ਕਹੇਗਾ ਤਰੀਕਾ ਕਿਵੇਂ ਵੀ ਆਏ ਤਰੀਕੇ ਦੇ ਨਾਲ ਸ਼ੁਰੂ ਕਰ ਲਾ,
ਫਿਰ ਉਹ ਹਾਂਜੀ ਹਾਂਜੀ, ਤਰੀਕਾ ਬਾਈ ਪੰਜ ਚਾਰ ਮਹੀਨੇ ਦਾ ਦੇਖੋ,
ਵੀ ਜਾ ਕੇ ਦੇ- ਦੇਖੋ ਨਾ।
ਚੰਗਿਆਂ ਕੋਲੇ ਇਹ ਚੰਗਿਆਂ ਕੋਲੇ ਜਾਓ, ਜਾ ਕੇ ਉੱਥੇ ਦੇਖੋ ਕੀ ਗੱਲਬਾਤ ਆ, ਵੀ ਕਹੇ ਜੇ ਮੇਮਣਿਆਂ ਕੁਆਲਿਟੀ ਚੈੱਕ ਕਰੋ ਸਭ ਤੋਂ ਪਹਿਲਾਂ ਆਪਾਂ।
ਹਾਂ, ਵੀ ਬੰਦਾ ਕਿਵੇਂ ਸਾਂਭਦਾ ਹੈ।
ਹਾਂ, ਪਹਿਲਾਂ ਉਹਨਾਂ ਨੂੰ ਸਮਝੋ ਵੀ ਕਿੱਥੇ ਜਾਨਵਰ ਆਏ, ਤਾਂ ਹੈ ਨਹੀਂ ਵੀ ਇੱਕ ਬੰਦੇ ਕੋਲ ਹੀ ਜਾਨਵਰ ਖੜੇ ਆ।
ਹੂੰ ਹੂੰ ਸਾਰੇ ਪੰਜਾਬ 'ਚ ਹੀ ਨੇ।
ਪਰ ਉਹਦਾ ਕਿਹੜਾ ਕੋਈ ਰੱਬ ਨਾਲ ਹਿੱਸਾ ਪੱਤੀ ਕਰਾ ਵੀ ਇੱਕ ਕੋਲ ਹੀ ਆਉਣੀਆਂ ਬੱਕਰੀਆਂ, ਬਈ ਕਿਸੇ ਕੋਲੇ ਵੀ ਆ ਸਕਦੇ ਆ, ਜੇ ਤੁਸੀਂ ਮਿਹਨਤ ਕਰੋਗੇ ਹਰੇਕ ਕੋਲੇ ਆਊਗਾ।
ਹਾਂ,
ਹਾਂ, ਆਪਣੀ ਬਾਈ ਸ਼ੇਰੀ ਬੱਕਰੀ ਆ ਗਈ ਪਹਿਲਾਂ ਵਾਲੀ।
ਇਹ ਪੁਰਾਣੀ ਹੈ ਇਹ?
ਹਾਂਜੀ ਹਾਂਜੀ, ਇਹ ਸੂਣ ਵਾਲੀ ਆ ਜੀ ਹੁਣ, ਬਸ ਪੰਦਰਾਂ ਕੁ ਦਿਨ ਹੀ ਲਊਗੀ।
ਇਹ ਸੂਣ ਵਾਲੀ ਹੈ। ਹੂੰ
ਬਹੁਤ ਸੋਹਣੇ ਬੱਚੇ ਪਾਉਂਦੀ ਆ ਇਹ। ਉਹ ਡੱਬਾ ਬੱਕਰਾ ਸੀਗਾ, ਉਹ ਇਹਦਾ ਸੀਗਾ ਲਾਲ ਡੱਬਾ।
ਹੂੰ ਅੱਛਾ,
ਆਪਾਂ ਜਿਹੜਾ ਤੁਹਾਨੂੰ ਗਈ ਫੋਟੋ ਚਲਾਉਣਾਗਾ।
ਠੀਕ ਆ। ਉਹ ਇਹਦਾ ਬੱਚਾ ਸੀ
ਖੀਰਾ ਬੱਚਾ ਜਿਹਦਾ ਕੱਦ ਸੀਗਾ ਤਰਤਾਲੀ ਇੰਚ,
ਤਰਤਾਲੀ ਇੰਚ ਖੀਰੇ ਬੱਚੇ ਦਾ।
ਖੀਰੇ ਬੱਚੇ ਦਾ ਕੱਦ ਸੀ ਬਾਈ। ਸਰਮਾ ਲੈ ਕੇ ਗਿਆ ਆਪਾਂ ਤੋਂ ਬੱਚਾ ਮੁੱਲ ਮੁੱਲਾਪੁਰ ਤੋਂ, ਸਰਮਾ ਜਿਹੜਾ ਰਾਜਸਥਾਨ ਵਾਲਾ, ਉਹਨੂੰ ਦਿੱਤਾ।
ਕਿੱਥੋਂ ਵਾਲਾ ਸ਼ਰਮਾ? ਅੱਛਾ, ਠੀਕ ਆ, ਉਹ ਲੈ ਕੇ ਗਿਆ।
ਉਹ ਇਹਦਾ ਬੱਚਾ ਸੀ, ਸਾਰਾ ਦੁੱਧ ਉਹਨੇ ਚੰਗਿਆ ਸੀ ਇਹਦਾ।
ਠੀਕ ਹੈ।
ਬਹੁਤ ਕੁਆਲਿਟੀ ਵਧੀਆ ਕੱਢਦੀ ਆ ਬੱਚਿਆਂ ਨੇ।
ਇਹ ਹੁਣ ਗੱਭਣ ਆ?
ਹਾਂਜੀ, ਹੁਣ ਤਾਂ ਇਹ ਬਸ ਪੰਦਰਾਂ ਦਾ ਰਹਿ ਗਈ ਸੂਣ ਦੇ।
ਸੂਣ ਦੇ ਹੈ। ਠੀਕ ਹੈ। ਹੁਣ ਸੂਈਆਂ ਹੋਈਆਂ ਬੱਕਰੀਆਂ
ਹੁਣ ਆਪਾਂ ਸੂਈ ਵੀ ਰਿਜ਼ਲਟ ਦਿਖਾਉਣਾ ਜੀ ਤੁਹਾਨੂੰ ਹੁਣ ਆਪਾਂ।
ਹੁਣ ਨਾਲੇ ਬਈ ਨਾਲ ਦੀ ਨਾਲ ਮੇਮਣੇ ਦਿਖਾ ਦਾਂਗੇ, ਨਾਲੇ ਬੱਕਰੀਆਂ ਸੂਈਆਂ ਹੋਈਆਂ ਨੇ, ਨਾਲੇ ਤੁਹਾਨੂੰ ਬੱਕਰੀਆਂ ਦਿਖਾ ਦਿੰਨੇ ਜਿਹੜੀਆਂ ਸੂਈਆਂ ਹੋਈਆਂ ਨੇ।
ਹਾਂਜੀ,
ਤੇਰੇ ਪਾ ਸਾਂਭਦੇ ਕਿੰਨੇ ਜਾਣੇ ਬਾਈ ਬੱਕਰੀਆਂ ਇੰਨੀਆਂ ਕਾ?
ਬੱਕਰੀਆਂ ਬਾਈ ਅਸੀਂ ਆਪ ਹੀ ਸਾਂਭਦੇ ਆ।
ਅੱਛਾ, ਆਪ ਹੀ ਸਾਂਭਦੇ ਹੋ।
ਅਸੀਂ ਘੰਟਾ ਡੇਢ ਘੰਟਾ ਸਵੇਰੇ ਹੁੰਦਾ ਕੰਮ, ਘੰਟਾ ਡੇਢ ਘੰਟਾ ਸ਼ਾਮ ਨੂੰ ਹੁੰਦਾ, ਭਾਣਜਾ ਹੁੰਦਾ ਤੇ ਆ ਬਾਈ ਹੁੰਦਾ ਨਾਲ, ਅਸੀਂ ਆਪ ਹੀ ਸਾਂਭਦੇ ਆ।
ਹੂੰ
ਕਿਉਂ ਪਤਾ ਕੀ, ਅਸੀਂ ਰੱਖ ਲਿਆ ਸੀ ਬੰਦਾ, ਜੇ ਇਹਨਾਂ ਤੇ ਬੰਦਾ ਰੱਖਾਂਗੇ, ਬੰਦੇ ਨੇ ਤੁਹਾਡੇ ਪੱਲੇ ਕੁਝ ਨਹੀਂ ਪਾਉਣਾ ਬੱਕਰੀਆਂ ਦੇ ਵਿੱਚ।
ਹੂੰ ਹਾਂ ਹੂੰ
ਇਹ ਜੇ ਮੈਂ ਨਵੇਂ ਕੋਈ ਫਾਰਮਰ ਆ ਉਹਨਾਂ ਨੂੰ ਵੀ ਕਹਿਣਾ, ਜੇ ਤੁਸੀਂ ਆਪ ਕੰਮ ਇਹਨਾਂ ਦੀ ਦੇਖਭਾਲ ਨਹੀਂ ਕਰ ਸਕਦੇ, ਤੁਸੀਂ ਕਾਮਯਾਬ ਨਹੀਂ ਹੋ ਸਕਦੇ।
ਹੂੰ ਲਓ ਵੀ ਇਹ ਦੋ ਬੱਚਿਆਂ ਵਾਲੀ ਬੱਕਰੀ ਆ।
ਇਹ ਆਪਣਾ ਬਾਈ ਹੈਗਾ ਵੱਡੇ ਬੱਕਰੇ ਦਾ ਰਿਜ਼ਲਟ।
ਅੱਛਾ, ਵੱਡੇ ਬੱਕਰੇ ਦਾ ਰਿਜ਼ਲਟ ਆ।
ਹਾਂਜੀ ਹਾਂਜੀ।
ਆ ਮੇਮਣੀਆਂ ਦੇਖੋ ਬਾਈ, ਇਹਨੇ ਦੋਨੇ ਮੇਮਣੀਆਂ ਦੇਤੀਆਂ,
ਹਾਂ ਹਾਂ, ਦੋਨੇ ਪੱਠਾਂ ਨਹੀਂ।
ਦੋਨੇ ਪੱਠਾਂ ਨੇ ਹੈ। ਫਿਰ ਦੁੱਧ ਬਾਈ ਜੇ ਘੱਟ ਵੱਧ ਪੀ ਜਾਣ, ਕਈ ਵਾਰੀ ਕੋਈ ਦਿੱਕਤ ਆ ਜੇ।
ਹਾਂਜੀ ਬਾਈ, ਆਪਾਂ ਚੰਗਾਉਣੀ ਉਸ ਹਿਸਾਬ ਨਾਲ।
ਅੱਛਾ, ਇਹ ਦੋ।
ਜਿਉਂ ਜਿਉਂ ਤੁਸੀਂ ਇੱਕ ਚੀਜ਼ ਨੋਟ ਕਰੋ, ਪਹਿਲਾਂ ਅਸੀਂ ਸੱਤ ਦਿਨ ਦੁੱਧ ਤਿੰਨ ਟਾਈਮ ਚੰਗਾਉਣੇ ਆ ਮੇਮਣਿਆਂ ਨੂੰ,
ਹੂੰ ਹੂੰ ਸੱਤ ਦਿਨ ਤਿੰਨ ਟਾਈਮ।
ਕਿਉਂ ਬੱਕਰੀ ਥੱਲੇ ਦੁੱਧ ਜ਼ਿਆਦੇ ਹੁੰਦਾ, ਇਹ ਉਹਨਾਂ ਝੱਲਦੇ ਨਹੀਂ।
ਹਾਂ, ਠੀਕ ਹੈ,
ਉਦੋਂ ਬਾਅਦ ਕਿੰਨਾ ਮਰਜ਼ੀ ਛੱਡੀ ਜਾਓ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ।
ਕੋਈ ਦਿੱਕਤ ਨਹੀਂ। ਠੀਕ ਹੈ, ਦਵਾਈ ਕੋਈ ਨਹੀਂ ਦਿੱਤੀ, ਡੀਵਾਰਮਿੰਗ ਵਾਲੀ ਕੋਈ ਕੁਛ ਵੀ?
ਹਜੇ ਥਾਈ ਦਵਾਈ ਵੀ ਨਹੀਂ ਦਿੱਤੀ, ਪੰਦਰਾਂ ਦਿਨ ਹੋ ਗਏ, ਜੀਆਂ ਵਾਲੀ ਵੀ ਨਹੀਂ ਦਿੱਤੀ, ਨਾ ਕੋਈ ਇਹਨਾਂ ਨੂੰ ਦਿੱਕਤ ਆਈ ਆ ਹਜੇ ਥਾਈ।
ਹੂੰ ਤੇ ਜਿਵੇਂ ਆ ਬੱਕਰੀ ਸੂਈ ਹੋਈ ਆ, ਫਿਰ ਇਹਦੀ ਡੀਵਾਰਮਿੰਗ ਕਰਤੀ ਹੁਣ?
ਹਾਂ, ਇਹਦੀ ਕਰਤੀ ਸੀਗੀ,
ਠੀਕ ਹੈ, ਕਿਹੜੀ ਦਵਾਈ ਨਾਲ ਕੀਤੀ ਬਾਈ ਉਹ?
ਇਹਦੀ ਨਾਲ ਜਾਣ ਆਉਂਦੀ ਆ ਜੀ ਬਹਿਰਵਿਕ ਦੀ।
ਬਹਿਰੋ ਇੱਕ ਦੀ।
ਹਾਂਜੀ।
ਠੀਕ ਹੈ। ਤੇ ਬਾਈ ਸੂਣ ਵੇਲੇ ਕੀ ਧਿਆਨ ਰੱਖਣਾ ਪੈਂਦਾ ਇਹਦਾ ਬੱਕਰੀ ਦਾ, ਕੋਈ ਮਾੜਾ ਮੋਟਾ ਜਾਣਕਾਰੀ ਦੱਸ ਦਿਓ।
ਸੂਣ ਵੇਲੇ ਬਾਈ ਅਸੀਂ ਇੱਕ ਤਾਂ ਕਾੜਾ ਦਿੰਨੇ ਹੁੰਨੇ ਆ,
ਕਾੜਾ ਕਾਹਦਾ ਬਾਈ?
ਜਦੋਂ ਬੱਕਰੀ ਨੇ ਸੂਣਾ ਘੰਟਾ ਦੋ ਘੰਟੇ, ਗੁੜ ਤੇ ਖੰਡ ਪਾ ਕੇ ਵਿੱਚ ਪੰਜਾਹ ਪੰਜਾਹ ਗ੍ਰਾਮ ਵਿੱਚ ਘਿਓ ਪਾ ਲੈਂਦੇ ਆ, ਘਿਓ ਪਾ ਕੇ ਉਹ ਦਿੰਨੇ ਆ।
ਅੱਛਾ, ਗੁੜ ਤੇ ਖੰਡ ਪਾ ਕੇ। ਹਾਂ ਹੂੰ ਠੀਕ ਹੈ। ਆ ਬੱਚੇ ਦਿਖਾ ਦੇ ਮਾੜੇ ਜੇ।
ਇੱਕ
ਲੈ ਬਾਈ ਕੁਆਲਿਟੀ ਦਿਖਾ ਦਿੰਦੇ ਸਾਨੂੰ ਮੇਮਣਿਆਂ ਦੀ।
ਇਹ ਆਪਣੇ ਵੱਡੇ ਦੇ ਆ।
ਅੱਛਾ, ਵੱਡੇ ਦੇ ਨੇ।
ਹਾਂ, ਉਹ ਪੈਸਟਲ ਬੱਕਰਾ ਜਿਹੜਾ।
ਪਿਸਟਲ ਬੱਕਰਾ।
ਹਾਂਜੀ
ਮੇਮਣੇ ਬਾਈ ਬਹੁਤ ਚੰਗੇ ਆਏ ਨੇ ਹਨਾ।
ਹਾਂ ਹਾਂ, ਪੂਰੇ ਵਧੀਆ ਬਾਈ।
ਠੀਕ ਹੈ, ਬੱਕਰੀ ਵੀ ਬਾਈ ਬਹੁਤ ਚੰਗੀ ਆ ਇਹ, ਤੇ ਇਹਦੇ ਮੇਮਣੇ ਵੀ ਬਹੁਤ ਚੰਗੇ ਨੇ। ਤੇ ਜਿਹੜੀਆਂ ਬੱਕਰੀਆਂ ਬਾਈ ਤਿੰਨ ਤਿੰਨ ਮੇਮਣੇ ਦਿੰਦੀਆਂ ਨੇ, ਉਹਨਾਂ ਚੋਂ ਹੈਗੀ ਕੋਈ ਇੱਕ ਅੱਧੀ ਹੁਣ?
ਹਾਂਜੀ, ਆਹ ਤਿੰਨ ਵਾਲੀ ਆ ਪੱਕੀ, ਪੱਕੀ ਤਿੰਨ ਵਾਲੀ ਆ।
ਅੱਛਾ, ਪੱਕੀ ਤਿੰਨ ਵਾਲੀ ਆ। ਲਓ ਵੀ ਇਹਨੇ ਤਿੰਨ ਦੇਣੀ ਦੇਣੇ ਨੇ ਬਾਈ ਕਹਿੰਦਾ ਫਾਰਮ ਦੇ ਵਿੱਚ ਮੇਮਣੇ। ਜਿਹੜੀ ਆ ਬੱਕਰੀ ਹੁਣ ਗਹਿਰੀ ਇੱਥੇ ਲਾ ਲਾ ਪੁੱਤਾਂ ਇਹਨੂੰ, ਮਾਂਗਰ ਨੂੰ ਕਰਕੇ ਉੱਥੇ, ਮਾਂਗਰ ਨੂੰ ਮਾਂਗਰ ਨੂੰ ਕਰ ਦੇ ਉੱਥੇ।
ਲੈ ਸਿਰੇ ਫੜਾਈ।
ਲਓ ਵੀ ਇਹ ਆਹ ਤਿੰਨ ਦਿੱਤੇ ਆ ਹੈ।
ਇਹ ਤਿੰਨੇ ਪੱਠਾਂ ਨੇ।
ਫਿਰ ਬਾਈ ਦੁੱਧ ਇਹਨਾਂ ਨੂੰ ਕਿਵੇਂ ਪੂਰਾ ਕਰਦੇ ਹੋ?
ਦੁੱਧ ਆਪਾਂ ਦੂਜੀ ਬੱਕਰੀ ਨਾਲ ਲਾਈਆਂ ਵੀ ਇਹ ਨਾਲ ਲਾ ਦਈਆਂ, ਉਹਦਾ ਮੇਮਣੇ ਘੱਟ ਸੀਗੇ, ਉਹਨੇ ਇੱਕ ਹੀ ਦਿੱਤਾ।
ਇਹ ਨਾਲ ਲਾਤੀਆਂ ਹੈ। ਠੀਕ ਹੈ, ਕਿਸੇ ਨੇ ਇੱਕ ਦਿੱਤਾ ਹੋਊ?
ਹਾਂ ਹਾਂ, ਉਹਨੇ ਇੱਕ ਦਿੱਤਾ ਸੀ।
ਇੱਕ ਦਿੱਤਾ। ਲਓ ਵੀ ਆਹ ਤਿੰਨ ਮੇਮਣੇ ਵਾਲੀ ਆ ਬਾਈ ਬੱਕਰੀ।
ਉਹਦਾ ਇੱਕ ਸੀਗਾ, ਇੱਕ ਆਪਾਂ ਕਿਸੇ ਮਿੱਤਰ ਨੂੰ ਦੇਤਾ ਤੇ ਉਹਦੇ ਦੋ ਮੇਮਣੇ ਉਹਦੇ ਥੱਲੇ ਸੈੱਟ ਕਰਤੀਆਂ ਦੋ ਪੱਠਾਂ, ਉਹ ਦੂਜੀ ਨੇ ਵੀ ਤਿੰਨ ਦਿੱਤੇ ਆ।
ਅੱਛਾ, ਠੀਕ ਹੈ।
ਹੁਣ ਇਹ ਆਪਣਾ ਜਿਹੜਾ ਦੂਜਾ ਗੱਬਰ ਬੱਕਰਾ ਫੁੱਲ ਵਾਲਾ, ਇਹ ਉਹਦੀਆਂ ਤਿੰਨੇ ਪੱਠਾਂ ਨੇ।
ਹੂੰ ਹੂੰ ਇਹ ਤਿੰਨੇ ਪੱਠਾਂ ਉਹਦੀਆਂ ਨੇ। ਉਹ ਲੈ ਚੱਕ ਕੇ ਬਾਈ।
ਹਾਂਜੀ,
ਇਹ ਕੁਆਲਿਟੀ ਆ ਬਾਈ ਵੀ ਬੱਕਰੀਆਂ ਤਿੰਨ ਤਿੰਨ ਮੇਮਣੇ ਵੀ ਦਿੰਦੀਆਂ ਨੇ। ਹੁਣ ਮੇਮਣੇ ਦੀ ਕੁਆਲਿਟੀ ਦਿਖਾ ਦਿੰਦੇ ਨੇੜਿਓਂ।
ਇਹ ਹੁਣ ਦੁੱਧ ਪੀਂਦੇ ਆ ਦੀ ਮਾਂ ਦਾ। ਬਾਈ ਜਿਵੇਂ ਦੁਪਹਿਰੇ ਜੇ ਦੁੱਧ ਪਿਆ ਤਾਂ ਐ ਕੁਛ ਹੁੰਦਾ ਤਾਂ ਨਹੀਂ?
ਨਹੀਂ ਨਹੀਂ, ਕੋਈ ਚੱਕਰ ਨਹੀਂ ਬਾਈ। ਉਹ ਤਾਂ ਨਾ ਦੋ ਟਾਈਮ ਹੀ ਪਿਆਉਣਾ ਹੁਣ, ਚੱਲ ਹੁਣ ਇਹ ਇੰਨੇ ਨਾਲ ਖੜ ਜਾਣਗੇ ਬਸ।
ਇਹ ਠੀਕ
ਇਹਨਾਂ ਨੇ ਖੜਨਾ ਨਹੀਂ ਸੀ, ਵੀਡੀਓ ਨਹੀਂ ਸੀ ਬਣਨੀ ਵਧੀਆ।
ਠੀਕ ਹੈ। ਹੂੰ ਹੂੰ ਲਓ ਵੀ ਬਾਈ, ਜੇ ਕੋਈ ਵਿੱਚੋਂ ਇੱਕ ਅੱਧਾ ਨਾਗ ਕੋਈ ਮੰਗੇ ਬਾਈ ਹਨਾ, ਤਾਂ ਹੋ ਜਾਂਦਾ ਸੇਲ ਸੂਲ?
ਦੇ ਦਾਂਗੇ ਬਾਈ, ਕੋਈ ਗੱਲ ਨਹੀਂ। ਇੱਕ ਤਾਂ ਬਾਈ ਪਤਾ ਕੀ ਆ, ਆਪਾਂ ਜਿੱਦੇ ਫਾਰਮ ਕਰਿਆ ਕਹੋ ਆਪਣੇ ਨਾਲ ਬਹੁਤ ਹੋ ਗਈ।
ਹੂੰ ਹੂੰ
ਆਪਾਂ ਮੈਂ ਇੱਕ ਚੀਜ਼ ਕਹਿਣਾ ਵੀ ਕਿਸੇ ਹੋਰ ਭਰਾ ਨਾਲ ਨਾ ਹੋਵੇ। ਇੱਕ ਤਾਂ ਆਪਣੀ ਇਹ ਸਹੁੰ ਖਾਧੀ ਵੀ ਆ ਬਈ ਆਪਾਂ ਬਾਹਰੋਂ ਚੱਕ ਕੇ ਬੱਚਾ ਕਿਸੇ ਨੂੰ ਦੇਣੀ ਨਹੀਂ ਹੈਗਾ, ਚਾਹੇ ਆਪਣੇ ਵਿਕਣ ਚਾਹੇ ਨਾ ਵਿਕਣ, ਚਾਹੇ ਆਪਣੇ ਕੋਲੇ ਮੁੱਕ ਜਾਣ ਚਾਹੇ ਘੱਟ ਰਹਿਣ, ਇਹ ਆਪਾਂ ਕੰਮ ਕਰਨਾ ਨਹੀਂ।
ਹਾਂ ਠੀਕ ਹੈ। ਹੂੰ ਠੀਕ ਹੈ।
ਉਹਦੇ ਵਿੱਚ ਬਾਈ ਸਾਲ ਡੇਢ ਸਾਲ ਤੇ ਆ ਕੇ ਬੰਦਾ ਗਾਲਾਂ ਬਹੁਤ ਕੱਢਦਾ।
ਹੂੰ
ਬੰਦਾ ਜਦੋਂ ਪੈਸੇ ਲੱਗ ਜਾਂਦਾ ਤਾਂ ਬੰਦੇ ਦਾ ਬਹੁਤ ਮਨ ਦੁਖੀ ਹੁੰਦਾ। ਕਿਉਂ ਆਪਣੇ ਨਾਲ ਹੋ ਗਈ, ਆਪਾਂ ਕਹਿੰਦੇ ਆ ਵੀ ਕਿਸੇ ਨਾਲ ਹੋਰ ਨਾਲ ਨਾ ਹੋਵੇ।
ਹੂੰ
ਆਪਾਂ ਤਾਂ ਹੰਢਾ ਲਈ ਆਪਦੇ ਉੱਪਰ, ਪਰ ਆਪਾਂ ਇਹ ਚੀਜ਼ ਤੋਂ ਪਹਿਲਾਂ ਹੀ ਕਹਿੰਦੇ ਆ ਵੀ ਆਪਾਂ ਇਹ ਕਰਨੀ ਨਹੀਂ ਹੈਗੀ।
ਸਹੀ ਗੱਲ। ਹਾਂ ਠੀਕ ਹੈ।
ਹਾਂਜੀ
ਤੇ ਬਾਈ ਊਂ ਬਾਈ ਜੇ ਕਿਸੇ ਨੇ ਆਹ ਜਿਵੇਂ ਮੇਮਣੇ ਫਿਰਦੇ ਆ ਨਾ ਤੁਹਾਡੇ ਲਵੇ, ਤੇ ਕਈ ਵਾਰ ਕੋਈ ਭਾਈ ਸੌ ਖਾਤਰ ਵੀ ਇੱਕ ਅੱਧਾ ਮੇਮਣਾ ਵਿੱਚੋਂ ਦੇ ਦੋਗੇ?
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਈ, ਦੇ ਦਾਂਗੇ, ਕੋਈ ਚੱਕਰ ਹੀ ਨਹੀਂ। ਕਿਹੜੇ ਨੂੰ ਮਰਜ਼ੀ, ਐਂ ਵੀ ਨਹੀਂ ਹੈਗਾ ਵੀ ਜੇ ਚੰਗੇ ਨੂੰ ਹੱਥ ਲਾਊ ਚੰਗਾ ਵੀ ਦੇ ਦਾਂਗੇ।
ਠੀਕ ਹੈ ਠੀਕ ਹੈ
ਆਪਾਂ ਐ ਨਹੀਂ ਹੈਗਾ ਵੀ ਆਹ ਨਹੀਂ ਤੂੰ ਆਹ ਲੈ ਜਾ, ਹੈ ਸਾਰੇ ਚੰਗੇ ਆ, ਪਰ ਆਪਾਂ ਉਹ ਚੀਜ਼ ਕਰਨੀ ਨਹੀਂ ਹੈਗੀ।
ਠੀਕ ਹੈ। ਹਾਂ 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 ਲਓ ਬਾਈ, ਜੇ ਤੁਸੀਂ ਇੱਕ ਅੱਧਾ ਕੋਈ ਮੇਮਣਾ ਲੈਣਾ ਤਾਂ ਬਾਈ ਤੋਂ ਲੈ ਵੀ ਸਕਦੇ ਹੋ, ਇੱਥੋਂ ਮਿਲ ਜੂਗਾ ਫਾਰਮ ਤੋਂ। ਤੇ ਬਾਕੀ ਦਿਨ ਟਾਈਮ ਇੱਥੇ ਕੱਢ ਦਿੰਦੇ ਧੁੱਪੇ ਹੈ
ਹਾਂਜੀ ਹਾਂਜੀ, ਦਿਨੇ ਇੱਧਰ ਹੁੰਦੀਆਂ
ਦਿਨੇ ਬਾਈ, ਧੁੱਪੇ ਕੱਢ ਦਿੰਦੇ ਨੇ ਇੱਥੇ। ਇਹ ਮੂੰਗੀ ਦਾ ਨੀਰਾ ਪਾਤਾ ਬਾਈ ਇੱਧਰ।
ਲਿਆ ਕੇ ਚੱਕ। ਹਾਂਜੀ ਹਾਂਜੀ, ਇੱਧਰ ਮੂੰਗੀ ਦਾ ਨੀਰਾ।
ਠੀਕ ਹੈ। ਲਓ ਬਈ ਇੱਕ ਬੱਕਰੀ ਹੋਰ ਆ ਗਈ ਜਿਹੜੇ ਦੇ ਮਗਰ ਤਿੰਨ ਮੇਮਣੇ ਨੇ। ਅਹੀਂ ਜਿਹੀਆਂ ਬੱਕਰੀਆਂ ਹੋਣਗੀਆਂ ਬਾਈ, ਛੇਤੀ ਕਾਮਯਾਬ ਕਰ ਦਿੰਦੇ ਨੇ ਬੰਦੇ ਨੂੰ ਹਨਾ।
ਪਤਾ ਨਹੀਂ ਬਈ, ਪਤਾ ਨਹੀਂ ਤਾਂ ਰੱਬ ਦੀ ਕਿਰਪਾ।
ਹਾਂ
ਆਹ ਦੇਖ ਲਓ, ਖੀਰੀ ਪਹਿਲਾਂ ਸੂਈ ਸੀਗੀ, ਐਤਕੀ ਚਾਰ ਦੰਦ ਹੋਈ ਆ।
ਠੀਕ ਹੈ। ਹਾਂ, ਚਾਰ ਦੰਦ ਹੋ ਗਈ।
ਹਾਂ, ਚਾਰ ਹੋਈ ਆ, ਚਾਰ ਤੇ ਫੇਰ ਸੂਪੀ ਰੱਖ ਦੇ ਥੱਲੇ।
ਬਾਈ ਪਹਿਲਾਂ ਵੀ ਤਿੰਨ ਸੀ,
ਨਹੀਂ, ਪਹਿਲਾਂ ਵੀਰੇ ਨੇ ਇੱਕ ਦਿੱਤਾ ਸੀ।
ਇੱਕ ਦਿੱਤਾ ਸੀ, ਹੁਣ ਉਹੀ ਪੂਰਾ ਕਰਤਾ ਇੱਕ।
ਹਾਂ ਹਾਂ, ਹੁਣ ਇਹਨੇ ਤਿੰਨ ਦਿੱਤੇ ਆ ਤੇ ਇਹਦੇ ਵਿੱਚੋਂ ਦੋ ਪੱਠਾਂ ਨੇ, ਇੱਕ ਬੱਕਰਾ ਗਾ।
ਹੂੰ ਅੱਛਾ, ਦੋ ਪੱਠਾਂ ਨੇ, ਇੱਕ ਬੱਕਰਾ
ਇਹ ਆਪਣੇ ਵੱਡੇ ਉਹ ਤੋਂ ਹੀ ਆ, ਪਿਸਟਲ ਤੋਂ ਗੱਭਣਾ।
ਪਿਸਟਲ ਤੋਂ। ਜੇ ਬਾਈ ਦੇਖੋ ਇਹ ਬੱਕਰੀਆਂ ਹੋਣਗੀਆਂ ਯਾਰ, ਛੇਤੀ ਕਾਮਯਾਬ ਹੋ ਜਾਂਦਾ ਬੰਦਾ, ਕਿਉਂਕਿ ਜਦੋਂ ਦੋ ਦੋ ਪੱਠਾਂ ਆ ਗਈਆਂ, ਇੱਕ ਬੱਕਰਾ ਆ ਗਿਆ।
ਆਪਣੇ ਕੋਲੇ ਬਾਈ ਪਹਿਲਾਂ ਵੀ ਤਿੰਨ ਤਿੰਨ ਆਈਆਂ ਪੱਠਾਂ, ਆਪਣੇ ਕੋਲੇ ਬਹੁਤ ਆ ਰਹੀਆਂ ਮਹਾਰਾਜ ਦੀ ਕਿਰਪਾ ਨਾਲ।
ਅੱਛਾ ਪੱਠਾਂ, ਠੀਕ ਹੈ।
ਐਤਕੀ ਵੀ ਆਪਣੇ ਕੋਲੇ ਇੱਕ ਬੱਕਰਾ ਆਇਆ ਸੀਗਾ ਲਾਲ ਦਾ,
ਹੂੰ
ਤੇ ਉਹਦੇ ਨਾਲ ਆਪਾਂ ਦੋ ਮੇਮਣੇ ਸੈੱਟ ਕਰਤੇ।
ਠੀਕ ਹੈ। ਹੁਣ ਇਹ ਚੰਗਾਏ ਹੋਏ ਨੇ ਬਾਈ, ਇਹਦਾ ਆਪਾਂ ਵੀਡੀਓ ਬਣਾਉਣ ਖਾਤਰ ਬਾਹਰੇ ਕੱਢ ਲਏ ਸੀ ਵੀ ਚੱਲ ਦਿਖਾ ਦਈਏ। ਤੇ ਉਹਦਾ ਹੱਥ ਨੇ ਫੇਰ ਪਿਆਵਾਂਗੇ ਦੁੱਧ ਹਨਾ।
ਹਾਂਜੀ ਹਾਂਜੀ,
ਹੂੰ ਲੱਤਾਂ ਲੁੱਤਾਂ ਦੀ ਲੈਂਥ ਦੱਸਦੇ ਆ, ਕੱਦ ਕਰਨਗੇ ਨਾ ਬਾਈ ਵਧੀਆ।
ਪੂਰਾ ਵਧੀਆ ਬਾਈ, ਪੂਰਾ ਬਰੀਕੀ ਦੇਖੋ ਮੇਮਣਾ ਦੇ ਵਿੱਚ ਦੇਖੋ, ਐਨ ਸੱਪ ਵਰਗੇ ਪਿਆ ਲੂਈ ਦੇਖੋ ਤੁਸੀਂ।
ਹੂੰ ਹੂੰ ਇਹ ਬੱਕਰਾ
ਆਹ ਬੱਕਰਾ ਬਾਈ, ਹਾਂ ਬੱਕਰਾ
ਬੱਕਰਾ ਘੈਂਟ ਆ ਬਾਈ, ਡੱਬਾ ਥੋੜਾ ਜਿਹਾ ਨਾ।
ਦੇਖੋ ਉਵੇਂ ਹੀ ਆਈ ਆ, ਖੜਨੀ ਖੁੜਨੀ, ਲੱਤਾਂ ਲੁੱਤਾਂ ਬਹੁਤ ਤਕੜੀਆਂ ਨੇ
ਹੂੰ ਇਹ ਬਾਈ ਪਤਾ ਲੱਗ ਜਾਂਦਾ ਛੋਟੇ ਬੱਚੇ ਦਾ ਵੀ ਐ ਹੋਣਾ ਬਣਨ ਵਾਲਾ ਬੱਚਾ।
ਬਾਈ। ਬਣੂਗਾ ਜਦੋਂ ਬਲੱਡ ਲੈਣੀ ਆਪਣੇ ਕੋਲੇ ਤਕੜੀਆਂ ਨੇ, ਬਣੂਗਾ ਹੀ ਬਣੂਗਾ, ਕਿਸੇ ਪਾਸੇ ਹੈ ਹੀ ਨਹੀਂ ਹੈਗੀ ਤਾਂ।
ਠੀਕ ਹੈ ਠੀਕ ਹੈ ਠੀਕ ਹੈ। ਬੱਕਰੇ ਚੰਗੇ ਘਰਾਂ ਤੇ ਨੇ ਨਾ ਬਾਈ ਉਹ।
ਹਾਂਜੀ ਹਾਂਜੀ, ਉਹ ਤਾਂ ਮੇਮਣੇ ਨੇ ਤੁਹਾਨੂੰ ਪਹਿਲਾਂ ਹੀ ਦੱਸ ਦੇਣਾ ਜਿਹੜੇ ਨੇ ਬਣਨਾ।
ਹੂੰ
ਆਪਣੇ ਕੋਲੇ ਤੁਸੀਂ ਔਨ ਕੈਮਰਾ, ਮੈਂ ਤੁਸੀਂ ਸਾਰੇ ਫਾਰਮ ਦੀ ਵੀਡੀਓ ਬਣਾਉਂਦੇ, ਇੱਕ ਨਗ ਮਾੜਾ ਹੋਵੇ ਤੁਸੀਂ ਕਹਿ ਦਿਓ ਵੀ ਆਹ ਨਗ ਮਾੜਾ, ਉਹਦਾ ਕੰਨ ਫੜ ਲਓ।
ਹੂੰ ਨਹੀਂ ਨਾਗ ਚੰਗੇ ਨੇ ਬਾਈ ਤੇਰੇ ਯਾਰ।
ਹਾਂ
ਇਹ ਸ਼ੇਰ ਹੀ ਨੇ, ਸ਼ੇਰੇ ਰੰਗ ਦੀ ਦੇਤਾ ਹੈ।
ਹਾਂਜੀ ਹਾਂਜੀ, ਇਹ ਰੰਗ ਕੁਛ ਥੋੜਾ ਜਿਹਾ ਬੱਕਰੇ ਤੇ ਪਾ ਗਈ,
ਹੂੰ ਕੁਛ ਆਪਦੇ ਤੇ ਪਾ ਗਈ।
ਕੁਛ ਆਪਦੇ ਤੇ ਪਾ ਗਈ।
ਇਹਨੇ ਇੱਕ ਹੀ ਦਿੱਤਾ।
ਇਹਨੇ ਸਿੰਗਲ ਪੱਠ ਦਿੱਤੀ ਆ।
ਇਹ ਪਹਿਲਣ ਸੂਈ ਆ?
ਨਾ, ਇਹ ਵੀ ਦੂਜੇ ਆ।
ਇਹ ਦੂਜਾ ਇਹਨੇ ਫਿਰ ਇੱਕ ਦੇਤਾ ਹੂੰ ਐਤਕੀ।
ਹਾਂ, ਇਹਦਾ ਪਿਛਲੀ ਵਾਰ ਦਾ ਬੱਚਾ ਸੀਗਾ ਇੱਕ, ਪਿਛਲੀ ਵਾਰ ਦਿੱਤਾ ਸੀ ਇਹਨੇ।
ਹੂੰ ਇਹ ਇੱਕ ਦਿੰਦੀ ਆ।
ਹਾਂ, ਇਹਨੇ ਇੱਕ ਹੀ ਦਿੱਤਾ ਜੀ।
ਠੀਕ ਹੈ।
ਬਾਕੀ ਪੱਠ ਇਹ ਅੱਠ ਕੁ ਦਿਨਾਂ ਦੀ ਹੋਈ ਆ, ਕੁਆਲਿਟੀ ਬਹੁਤ ਆ ਪੱਠ ਦੇ ਵਿੱਚ।
ਹੂੰ ਲਓ ਬਈ, ਸ਼ੇਰੇ ਰੰਗ ਦੀ ਆ ਬਈ, ਕਾਲੇ ਸ਼ੇਰੇ ਰੰਗ ਦੀ ਪੱਠ ਤੇ ਇੱਕ ਸਿੰਗਲ ਆ। ਜੇ ਕਿਸੇ ਨੇ ਕੈਰੀ ਪੱਠ ਲੈਣੀ ਹੋਵੇ ਤਾਂ ਉਹ ਵੀ ਬਾਈ ਨਾਲ ਸੰਪਰਕ ਕਰ ਲਿਓ ਬਈ, ਕੈਰੀ ਪੱਠ ਖਾਤਰ। ਕੈਰੀ ਪੱਠ ਮਿਲ ਜੂ ਹਨਾ ਬਈ?
ਕੋਈ ਗੱਲ ਨਹੀਂ ਬਾਈ, ਕੋਈ ਚੱਕਰ ਨਹੀਂ, ਆਪਾਂ ਕਿਹੜਾ ਆਪਣੇ ਹੋਰ ਹੋ ਜੂ, ਜੇ ਕਿਸੇ ਭਰਾ ਹੋਇਆ ਸੌਂਕੀ ਦੇ ਦਾਂਗੇ, ਕੋਈ ਚੱਕਰ ਨਹੀਂ।
ਸਹੀ ਗੱਲ ਆ ਨਾ, ਵਿੱਚ ਮਹਾ ਕੈਰੀ ਮੰਗਦੇ ਹੁੰਦੇ ਆ।
ਨਹੀਂ ਨਹੀਂ, ਕੋਈ ਚੱਕਰ ਨਹੀਂ ਹੈਗਾ ਬਾਈ, ਇਹ ਤਾਂ ਚੱਲੀ ਜਾਣਾ, ਮਾਲਕ ਦੀ ਕਿਰਪਾ ਸਿੱਧੀ ਚਾਹੀਦੀ ਆ।
ਹੂੰ ਬਈ ਕਰ ਲਿਓ ਬਾਈ ਨਾਲ ਸੰਪਰਕ ਇਹਦਾ। ਹੂੰ ਜੇ ਬਾਈ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਵੀ ਬਾਈ ਨਾਲ ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ, ਨੰਬਰ ਆਪਾਂ ਦਵਾਂਗੇ ਸਕਰੀਨ ਤੇ।
ਬਥੇਰੀਆਂ ਸੂਈ ਜਾ। ਹਾਂਜੀ,
ਤੇ ਬਾਈ ਇੱਕ ਵਾਰੀ ਲੋਕੇਸ਼ਨ ਦੱਸਿਓ ਐਂਡ ਤੇ ਆਪਣੇ ਫਾਰਮ ਦੀ ਕੀ ਆ।
ਆਪਣਾ ਪਿੰਡ ਹੈਗਾ ਜੀ ਭੋਤਨਾ। ਜਦੋਂ ਆਪਾਂ ਮੋਗਾ ਰੋਡ ਤੋਂ, ਬਰਨਾਲੇ ਤੋਂ ਮੋਗਾ ਰੋਡ ਚੱਲਦੇ ਆ, ਅਠਾਰਾਂ ਉੱਨੀ ਕਿਲੋਮੀਟਰ ਆ, ਟੂਲ ਟੈਕਸ ਆਉਂਦਾ ਵਿਚਾਲੇ, ਤੇ ਜ਼ਿਲ੍ਹਾ ਹੈਗਾ ਆਪਣਾ ਬਰਨਾਲਾ, ਵੱਡਾ ਰੋਡ, ਹਾਈਵੇ ਰੋਡ ਦੇ ਉੱਪਰ ਹੀ ਪਿੰਡ ਆਪਣਾ।
ਹੂੰ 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 ਠੀਕ ਹੈ। ਤੇ ਮੋਬਾਈਲ ਨੰਬਰ ਬਾਈ?
ਹਾਂਜੀ ਹਾਂਜੀ। ਮੋਬਾਈਲ ਨੰਬਰ ਬਾਈ ਪਚਾਨਵੇਂ ਇੱਕ ਬਹੱਤਰ ਬਾਹਠ ਡਬਲ ਜ਼ੀਰੋ ਨੌ।
ਠੀਕ ਹੈ ਜੀ।
ਹਾਂਜੀ
ਤੇ ਧੰਨਵਾਦ ਬਾਈ ਤੁਹਾਡਾ ਜਿਹੜਾ ਤੁਸੀਂ ਸਾਨੂੰ ਫਾਰਮ ਦਿਖਾਇਆ ਤੇ ਬਾਈਆਂ ਨਾਲ ਆਹ ਜਾਣਕਾਰੀ ਸਾਂਝੀ ਕੀਤੀ ਹੈ ਨਾ, ਤਾਂ ਬਹੁਤ ਧੰਨਵਾਦ ਬਾਈ ਤੁਹਾਡਾ।
ਹਾਂਜੀ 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 ਹਾਂਜੀ।